ਗਿੱਦੜਬਾਹਾ ਦੀ ਕਿਸਮਤ ਚੰਗੀ ਹੈ, ਬਾਈ ਡਿੰਪੀ ਹੋਰੀ ਐਤਕੀ ਜਿੱਤ ਰਹੇ ਆ, ਕਿਉਂਕਿ ਪਿਛਲੇ ਤਿੰਨ ਪਲਾਨ ਤੋਂ ਐਮਐਲਏ ਬਣ ਰਹੇ ਆ ਤੇ ਕਿਸੇ ਵੀ ਕਿਸੇ ਵੀ ਖੇਤਰ ਦੇ ਲੋਕਾਂ ਦਾ ਕੋਈ ਕੰਮ ਨਹੀਂ ਸਵਾਰਿਆ ਗਿਆ।
ਬਾਈ ਜੀ ਡਿੰਪੀ ਢਿੱਲੋਂ ਨੂੰ ਨਾ ਤਰਸ ਦੇ ਆਧਾਰ ਤੇ ਵੀ ਬਹੁਤ ਵੋਟ ਪੈ ਰਹੀ ਹੈ ਪਿੰਡ 'ਚੋਂ। ਅਸੀਂ ਸੱਥਾਂ ਸੁੱਥਾਂ ਜਾਂਦੇ ਹਾਂ, ਆਮ ਪਬਲਿਕ 'ਚ ਜਾਂਦੇ ਹਾਂ, ਕਿਸੇ ਦੇ ਘਰੇ ਜਾਂਦੇ ਹਾਂ, ਡਾਕਟਰੀ ਦਾ ਕੰਮ ਕਰਦੇ ਹਾਂ, ਜਦੋਂ ਉਹ ਦੱਸਦੇ ਆ, ਉਹ ਕਹਿੰਦੇ ਵੀ ਬਾਈ ਢਿੱਲੋਂ ਨੂੰ ਨਾ ਐਰਕੀ ਐਰਕੀ ਜਿਹੜੇ ਕਾਂਗਰਸੀ ਬੰਦੇ ਜੀ ਕੱਟੜ, ਉਹ ਵੀ ਕਹਿੰਦੇ ਵੀ ਤਰਸ ਦੇ ਆਧਾਰ ਤੇ ਹੈ ਜਿਹੜੀ ਵੋਟ ਉਹ ਐਰਕੀ ਬਾਈ ਡਿੰਪੀ ਢਿੱਲੋਂ ਨੂੰ ਦੇਣੀ ਹੈ ਜੀ।
ਸਤਪਾਲ ਸ਼ਰਮਾ ਚਲੇ ਗਏ ਬੀਜੇਪੀ ਦੇ ਵਿੱਚ, ਮਨਪ੍ਰੀਤ ਬਾਦਲ ਨੂੰ ਕਿੰਨੀ ਸਪੋਰਟ ਮਿਲੂਗੀ? ਆਮ ਆਦਮੀ ਪਾਰਟੀ ਦਾ ਕਿੰਨਾ ਕੁ ਵੋਟਰ ਨਾਲ ਲੈ ਕੇ ਜਾਣਗੇ ਸ਼ਰਮਾ ਜੀ?
ਸ਼ਰਮੇ ਮਗਰ ਤਾਂ ਵੋਟ ਹੈ ਨਹੀਂ ਜੀ ਕੋਈ, ਵੱਧ ਤੋਂ ਵੱਧ ਦਸ ਜਾਂ ਪੰਦਰਾਂ ਵੋਟਾਂ ਪਿੰਡ ਚੋਂ ਲੈ ਜਾਊਗਾ ਸ਼ਰਮਾ।
ਪੰਦਰਾਂ, ਦਸ ਪੰਦਰਾਂ।
ਬਿਲਕੁਲ ਇੰਨੀਆਂ ਇੰਨੀਆਂ ਜੀ।
ਲੋਕਾਂ ਨੂੰ ਭਰੋਸਾ ਇਸ ਗੱਲ ਦਾ ਕਿ ਜੇ ਸਾਡਾ ਕੰਮ ਕੋਈ ਕਰਾ ਸਕਦਾ ਗਿੱਦੜ ਵਿੱਚ ਤੇ ਸਿਰਫ ਤੇ ਸਿਰਫ ਡਿੰਪੀ ਢਿੱਲੋਂ ਕਰਾ ਸਕਦਾ, ਕਿਉਂਕਿ ਰਾਜਾ ਵੜਿੰਗ ਡਰਾਮੇਬਾਜ਼ੀ ਬੜੀ ਕਰਨੀ ਆਉਂਦੀ ਹੈ। ਉਹ ਪਿਛਲੇ ਬਾਰਾਂ ਸਾਲਾਂ ਤੋਂ ਡਰਾਮੇਬਾਜ਼ੀ ਨੌਟੰਕੀ ਰੋਜ਼ ਕਰਦਾ ਹੈ। ਕਦੇ ਆਪਦੇ ਪੋਸਟਰ ਪੜਾ ਲਏ, ਕਦੇ ਆਪਦੀ ਘਰ ਵਾਲੀ ਦੇ ਉੱਤੇ ਪੋਸਟਰਾਂ ਦੇ ਗੋਹਾ ਮਿਲਾਤਾ।
ਅਕਾਲੀ ਵੋਟਰ ਚੱਲ ਪਿਆ ਤੁਹਾਡੇ ਨਾਲ ਡਿੰਪੀ ਜੀ? ਕਿਉਂਕਿ ਅਕਾਲੀ ਦਲ ਤੁਸੀਂ ਪਿਛਲੀ ਵਾਰ ਕਹਿ ਰਹੇ ਸੀ ਕਿ ਸੱਤਰ ਅੱਸੀ ਪਰਸੈਂਟ ਵੋਟਰ ਤਾਂ ਪਹਿਲੇ ਦਿਨ ਹੀ ਨਾਲ ਆ ਗਿਆ ਸੀਗਾ ਮੇਰੇ।
ਬਾਈ ਜੀ, ਇੱਥੋਂ ਦੇ ਜਿਹੜੇ ਮੇਨ ਮੋਢੀ ਆ ਅਕਾਲੀ ਦਲ ਦੇ, ਉਹ ਵੀ ਮੇਰੇ ਨਾਲ ਭਰਾਵਾਂ ਵਾਂਗੂ ਹੀ ਆ। ਸਾਰੀ ਫੈਮਿਲੀ ਮੇਰੇ ਨਾਲ ਹੀ ਫਿਰਦੀ ਆ ਉਹਨਾਂ ਦੀ।
ਜਿਤਾ ਦਿਓਗੇ ਐਤਕੀ ਡਿੰਪੀ ਹੁਣਾਂ ਨੂੰ?
ਹਾਂ, ਜਿਤਾਵਾਂਗੇ।
ਪਿਛਲੀ ਕਸਰ ਜਿਹੜੀ ਥੋੜੀ ਜਿਹੀ ਰਹਿ ਗਈ ਸੀ, ਕਹਿੰਦੇ ਕੱਢ ਦਿਓਗੇ ਐਤਕੀ?
ਹਾਂ, ਉਹ ਵੀ ਕਰ ਦਾਂਗੇ, ਹਾਂ।
ਲੋਕਾਂ 'ਚ ਡਿੰਪੀ ਜੀ ਇਹ ਗੱਲ ਜਾ ਰਹੀ ਹੈ ਕਿ ਢਾਈ ਸਾਲ ਜਾਂ ਦੋ ਸਾਲ ਅਜੇ ਸਰਕਾਰ ਦੇ ਪਏ ਆ ਔਰ ਇਸੇ ਕਰਕੇ ਸਰਕਾਰ ਦੇ ਬੰਦੇ ਨੂੰ ਹੀ ਅਸੀਂ ਸਰਕਾਰ ਦੇ ਨੁਮਾਇੰਦੇ ਨੂੰ ਜਿਤਾਈਏ। ਇਹ ਚੀਜ਼ ਲੋਕਾਂ 'ਚ, ਗਿੱਦੜਬਾਹੇ ਦੇ ਲੋਕਾਂ 'ਚ ਜਾ ਰਹੀ ਹੈ, ਘਰ ਕਰ ਰਹੀ ਹੈ ਗੱਲ ਇਹ?
ਢਾਈ ਸਾਲ ਦੇ ਸਾਡੇ ਐਮਐਲਏ ਸਾਹਿਬ ਜਿਹੜੇ ਜਿਹੜੇ ਇੱਥੋਂ ਚੁਣ ਕੇ ਗਏ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਇੱਕ ਇਹੀ ਲਾਰਾ ਲਾ ਰਹੇ ਸੀ ਕਿ ਮੇਰੀ ਕੋਈ ਸੁਣਦਾ ਨਹੀਂ, ਆਪਣੀ ਸਰਕਾਰ ਹੈ ਨਹੀਂ। ਤੇ ਫਿਰ ਲੋਕਾਂ ਨੂੰ ਹੁਣ ਮੌਕਾ ਮਿਲ ਗਿਆ ਜੀ। ਲੋਕ ਕਹਿੰਦੇ ਵੀ ਜੇ ਹੁਣ ਭਾਈ ਉਦੋਂ ਤੇਰੀ ਕੋਈ ਸੁਣਦਾ ਨਹੀਂ ਸੀ ਤੇ ਹੁਣ ਸਾਨੂੰ ਸੁਣਨ ਵਾਲੇ ਨੂੰ ਵੋਟਾਂ ਪਾ ਲੈਣ ਦੇ।
ਭਰੋਸਾ ਆਏਗਾ ਤਾਂ ਤਾਂ ਮਗਰ ਲੱਗੇ ਹਾਂ।
ਇਹ ਤਾਂ ਨਹੀਂ ਐਮਐਲਏ ਬਣ ਗਏ ਬਾਅਦ 'ਚ ਕਹਿਣ ਕਿ ਜੀ ਬੀਬੀ ਤੁਸੀਂ ਕੌਣ ਹੋ, ਹੈ?
ਨਹੀਂ ਨਹੀਂ, ਇਹ ਨਹੀਂ ਆਦੇ, ਐਸੇ ਖੁਸ਼ ਬਾਹਲਾ ਹੀ ਹੈ ਖੁਸ਼।
ਚੰਗੇ ਬੰਦੇ ਆ?
ਹਾਂ, ਚੰਗੇ ਬੰਦੇ ਆ।
ਕਿਵੇਂ ਤੁਹਾਨੂੰ ਕੀ ਲੱਗ ਰਿਹਾ, ਮਾਹੌਲ ਕੀ ਹੈ?
ਡਿੰਪੀ ਜਿੱਤੂ ਹੈ ਜੀ, ਜਿੱਤੂ ਆ।
ਭੰਗ ਕੱਢ ਦਿਓਗੇ ਪਿਛਲੀ ਵਾਰ ਵਾਲਾ?
ਇਹ ਜ਼ਰੂਰ।
ਤੁਸੀਂ ਕਹਿ ਰਹੇ ਹੋ ਕਿ ਢਾਈ ਸਾਲਾਂ 'ਚ ਪਿਛਲੇ ਦੋ ਢਾਈ ਤਿੰਨ ਦਹਾਕਿਆਂ ਦੇ ਜਿਹੜੇ ਕੰਮ ਸੀ ਉਹ ਢਾਈ ਸਾਲਾਂ 'ਚ ਨਿਬੇੜਦੇ ਨੇ, how it possible?
It is possible ਜੀ। ਤੁਹਾਨੂੰ ਕੰਮ ਕਰਨਾ ਕੰਮ ਕਰਨਾ ਪੈਂਦਾ ਭਾਈ ਸਾਹਿਬ। ਜਦੋਂ ਆਪਾਂ ਹਲਕੇ 'ਚ ਆਵਾਂਗੇ ਹੀ ਨਾ ਕਿਸੇ ਕੋਲੇ, ਕਿਸੇ ਦੀ ਕੋਈ ਦੁੱਖ ਤਕਲੀਫ ਨਾ ਸੁਣਾਂਗੇ। ਤੁਸੀਂ ਢਾਈ ਸਾਲਾਂ ਦੀ ਗੱਲ ਕਰਦੇ ਹੋ, ਅਸੀਂ ਢਾਈ ਮਹੀਨਿਆਂ 'ਚ ਹੀ ਕੰਮ ਨਿਬੇੜਤਾ ਜੀ ਅੱਧਾ ਤਾਂ।
ਮਨਪ੍ਰੀਤ ਬਾਦਲ ਇੱਥੋਂ ਚੋਣ ਪ੍ਰਚਾਰ ਕਰ ਰਹੇ ਲਗਾਤਾਰ, ਬੀਜੇਪੀ ਦੇ ਕੈਂਡੀਡੇਟ ਹੈ। ਤੁਹਾਨੂੰ ਇਹ ਗੱਲ ਲੱਗ ਰਹੀ ਹੈ? ਉਹ ਕਹਿੰਦੇ ਕਿ ਮੈਂ ਇੱਥੋਂ ਜਿੱਤਦਾ ਰਿਹਾ, ਮੈਨੂੰ ਬਨਵਾਸ ਹੋ ਗਿਆ ਸੀ, ਇਸ ਕਰਕੇ ਮੈਂ ਹੁਣ ਬੜੇ ਚਿਰ ਬਾਅਦ ਆਇਆ, ਮਨ ਭਰਿਆ ਹੋਇਆ, ਅੱਖ ਗਿੱਦੜਬਾਹੇ ਦੇ ਲੋਕਾਂ ਦੀ ਵੀ ਨਮ ਹੈ ਤੇ ਮੇਰੀ ਵੀ ਅੱਖ ਨਮ ਹੈ, ਇਹ ਮਨਪ੍ਰੀਤ ਸਿੰਘ ਬਾਦਲ ਕਹਿੰਦੇ ਆ। ਤਾਂ ਤੁਹਾਨੂੰ ਲੱਗ ਰਿਹਾ ਕਿ ਪੁਰਾਣੇ ਲੋਕ ਜਿਹੜੇ ਤੁਰ ਪਏ ਉਹਨਾਂ ਦੇ ਨਾਲ ਜਾਂ ਤੁਰ ਪੈਣਗੇ?
ਇਹੀ ਖਜ਼ਾਨੇ ਦੀ ਚਾਬੀ ਕਿਤੇ ਮੇਰੇ ਕੋਲੇ ਹੋਵੇ ਤੇ ਜੇ ਕੋਈ ਕੰਮ ਕਰਨ ਆ ਆ ਗਿਆ, ਤੁਹਾਨੂੰ ਐਂ ਕਹਿਣ ਵੀ ਮੇਰਾ ਕੰਮ ਰਹਿ ਗਿਆ, ਤੇ ਫਿੱਟੇ ਮੂੰਹ ਫਿਰ ਇਹੋ ਜਿਹੀ ਆਪਣਾ ਪਾਵਰ ਦੇ।
ਗਿੱਦੜਬਾਹਾ ਹਲਕੇ ਦੇ ਵਿੱਚ ਅਸੀਂ, ਜਿੱਥੇ ਡਿੰਪੀ ਢਿੱਲੋਂ ਹੋਣਾ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਕਾਂਗਰਸ ਦੇ ਵਿੱਚ ਹੀ ਇੱਕ ਪਰਿਵਾਰ ਲੰਬੇ ਸਮੇਂ ਤੋਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਵਾਇਆ ਡਿੰਪੀ ਢਿੱਲੋਂ ਹੋਣਾ ਨੇ, ਬੀਬੀਆਂ ਦੇ ਵਿੱਚ ਬੈਠੇ ਆ, ਗੱਲਬਾਤ ਵੀ ਡਿੰਪੀ ਹੋਣਾ ਨਾਲ ਕਰਾਂਗੇ। ਡਿੰਪੀ ਜੀ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ? ਤੁਸੀਂ ਲਗਾਤਾਰ ਅਗਰੈਸਿਵਲੀ ਕਰ ਰਹੇ ਹੋ ਪ੍ਰਚਾਰ, ਸੀਐਮ ਸਾਹਿਬ ਵੀ ਆ ਕੇ ਪ੍ਰਚਾਰ ਕਰਕੇ ਗਏ ਆ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ, ਕਿਹੋ ਜਿਹੀ ਤਿਆਰੀ ਹੈ ਇਸ ਵਾਰ?
ਬਹੁਤ ਅੱਛਾ ਚੋਣ ਪ੍ਰਚਾਰ ਚੱਲ ਰਿਹਾ ਭਾਈ ਸਾਹਿਬ, ਬਹੁਤ ਲੋਕਾਂ ਵੱਲੋਂ ਨਿੱਘ ਮਿਲ ਰਿਹਾ, ਬਹੁਤ ਮਾਣ ਸਤਿਕਾਰ ਪਿਆਰ ਮਿਲ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਬਾਕੀ ਸੀਐਮ ਸਾਹਿਬ ਵੀ ਆਏ ਆ ਜੀ, ਉਹਨਾਂ ਨੇ ਵੀ ਦੋ ਗੇੜੇ ਸਾਡੇ ਪੂਰੇ ਹਲਕੇ ਦੇ ਲਾਤੇ ਤੇ ਸੀਐਮ ਸਾਹਿਬ ਦਾ ਵੀ ਲੋਕਾਂ ਨੇ ਰੱਜ ਕੇ ਸਵਾਗਤ ਕੀਤਾ ਤੇ ਰੱਜ ਕੇ ਹੀ ਪਿਆਰ ਦਿੱਤਾ ਸੀਐਮ ਸਾਹਿਬ ਨੂੰ। ਪਹਿਲੀ ਵਾਰੀ ਆਏ ਸਾਡੇ ਹਲਕੇ 'ਚ ਜਿਹੜੇ ਅਸਲ ਐਂ ਜੱਚ ਕੇ ਆਏ ਆ, ਤੇ ਨਹੀਂ ਤਾਂ ਵਿੱਚ ਦੀ ਮਤਲਬ ਰੋਡ ਸ਼ੋਅ ਹੀ ਹੋਏ ਆ, ਕਦੇ ਐਂ ਜੱਚ ਕੇ ਰੈਲੀ ਨਹੀਂ ਹੋਈ ਸੀ। ਤੇ ਸੀਐਮ ਸਾਹਿਬ ਵੀ ਕੱਲ੍ਹ ਮੈਨੂੰ ਦੱਸਦੇ ਸੀ, ਕਹਿੰਦੇ ਯਾਰ ਬਹੁਤ ਮੈਨੂੰ ਪਿਆਰ ਮਿਲ ਰਿਹਾ, ਬਹੁਤ ਖੁਸ਼ ਹੋ ਕੇ ਗਏ ਜਦੋਂ ਗਏ ਸੀਐਮ ਸਾਹਿਬ।
ਇਹ ਪਿੰਡ ਅਸੀਂ ਖੜੇ ਆ ਇੱਥੇ ਕਾਂਗਰਸ ਦੇ ਸੀਗੇ ਕਈ ਪਰਿਵਾਰ
ਜੀ, ਇਹ ਇਹ ਮੱਲਣ ਪਿੰਡ ਆ ਜੀ, ਇੱਥੋਂ ਦੇ ਸਾਬਕਾ ਮੈਂਬਰ ਸੀਗੇ ਭਾਈ ਸਾਹਿਬ, ਤੇ ਇਹਨਾਂ ਨੂੰ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਸਾਰੇ ਫੈਮਿਲੀ ਨੂੰ। ਦੋ ਬ੍ਰਦਰ ਆ ਇਹਨਾਂ ਦੇ, ਬੇਟੇ ਆ ਦੋਨਾਂ ਦੇ, ਬਾਈ ਜੀ ਦੇ ਭਤੀਜੇ ਆ, ਇਹ ਸਾਰਾ ਸਾਡਾ ਪਰਿਵਾਰ ਆ ਜੋ ਇਸ ਪਰਿਵਾਰ ਨਾਲ ਸੰਬੰਧ ਰੱਖਦਾ। ਉਹ ਸਾਰਿਆਂ ਨੇ ਅੱਜ ਮੈਨੂੰ ਅਸ਼ੀਰਵਾਦ ਦਿੱਤਾ ਜੀ ਵੀ ਤੂੰ ਬੇਟਾ ਚੱਲ ਤੇ ਅਸੀਂ ਤੇਰੇ ਨਾਲ ਆ, ਤਕੜਾ ਹੋ ਕੇ ਕੰਮ ਕਰ, ਤੂੰ ਜਿੱਤ, ਫੇਰ ਅਸੀਂ ਤੇਥੋਂ ਕੰਮ ਲਵਾਂਗੇ। ਹਾਂਜੀ,
ਕੱਲ੍ਹ ਮੈਂ ਸੁਣ ਰਿਹਾ ਸੀਗਾ ਸੀਐਮ ਸਾਹਿਬ ਵੀ ਕਹਿ ਰਹੇ ਸੀ, ਤੁਸੀਂ ਵੀ ਈਵਨ ਸਨੀ ਜੀ ਵੀ ਕੁਝ ਲੋਕਾਂ ਨੂੰ ਮਿਲਾ ਰਹੇ ਸੀਗੇ, ਕਹਿੰਦੇ ਕਿ ਕੰਮ ਲਿਆਓ ਮੌਕੇ ਦੇ ਉੱਪਰ ਹੀ, ਕੰਮ ਜਿਹੜੇ ਨਾਲ ਦੀ ਨਾਲ ਅਸੀਂ ਕਰਾਂਗੇ, ਕਿ ਢਾਈ ਸਾਲ ਅਜੇ ਲੋਕਾਂ 'ਚ ਡਿੰਪੀ ਜੀ ਇਹ ਗੱਲ ਜਾ ਰਹੀ ਹੈ ਕਿ ਢਾਈ ਸਾਲ ਜਾਂ ਦੋ ਸਾਲ ਅਜੇ ਸਰਕਾਰ ਦੇ ਪਏ ਆ ਔਰ ਇਸੇ ਕਰਕੇ ਸਰਕਾਰ ਦੇ ਬੰਦੇ ਨੂੰ ਹੀ ਅਸੀਂ ਸਰਕਾਰ ਦੇ ਨੁਮਾਇੰਦੇ ਨੂੰ ਜਿਤਾਈਏ। ਇਹ ਚੀਜ਼ ਲੋਕਾਂ 'ਚ, ਗਿੱਦੜਬਾਹੇ ਦੇ ਲੋਕਾਂ 'ਚ ਜਾ ਰਹੀ ਹੈ, ਘਰ ਕਰ ਰਹੀ ਹੈ ਗੱਲ ਇਹ?
ਹਾਂਜੀ ਹਾਂ, ਬਿਲਕੁਲ ਕਰ ਰਹੀ ਹੈ। ਦੇਖੋ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੋ ਗਏ ਜੀ। ਇਹ ਢਾਈ ਸਾਲ ਦੇ ਸਾਡੇ ਐਮ ਐਲ ਏ ਸਾਹਿਬ ਜਿਹੜੇ ਜਿਹੜੇ ਇੱਥੋਂ ਚੁਣ ਕੇ ਗਏ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਇੱਕ ਇਹੀ ਲਾਰਾ ਲਾ ਰਹੇ ਸੀ ਕਿ ਮੇਰੀ ਕੋਈ ਸੁਣਦਾ ਨਹੀਂ, ਆਪਣੀ ਸਰਕਾਰ ਹੈ ਨਹੀਂ। ਤੇ ਫਿਰ ਲੋਕਾਂ ਨੂੰ ਹੁਣ ਮੌਕਾ ਮਿਲ ਗਿਆ ਜੀ। ਲੋਕ ਕਹਿੰਦੇ ਵੀ ਜੇ ਹੁਣ ਭਾਈ ਉਦੋਂ ਤੇਰੀ ਕੋਈ ਸੁਣਦਾ ਨਹੀਂ ਸੀ ਤੇ ਹੁਣ ਸਾਨੂੰ ਸੁਣਨ ਵਾਲੇ ਨੂੰ ਵੋਟਾਂ ਪਾ ਲੈਣ ਦੇ।
ਉਹਨਾਂ ਨੇ ਆਪ ਹੀ ਕਹੀ ਹੈ ਇਹ ਗੱਲ, ਤੇ ਲੋਕ ਫਿਰ ਦੂਜੇ ਪਾਸੇ ਹੋ ਗਏ ਵੀ ਜਿਹਦੀ ਸੁਣਦਾ ਉਹਨੂੰ ਪਾ ਦਿੰਦੇ ਆ। ਅਸਲ ਕਹਾਣੀ ਇਹ ਹੋਈ ਹੈ ਜੀ।
ਬੀਬੀਆਂ ਨਾਲ ਵੀ ਗੱਲ ਕਰ ਲਈਏ, ਕੀ ਕਹਿੰਦੀਆਂ। ਬੀਬੀ, ਅਹ, ਕਿਵੇਂ ਦੇਖਦੇ ਹੋ ਤੁਸੀਂ, ਕਿਹੜੀ ਪਾਰਟੀ ਵੱਲ?
ਮੈਂ ਤਾਂ ਖੁਸ਼ ਹਾਂ ਇੱਧਰ ਹੀ।
ਹੂੰ
ਹਾਂ, ਪਾਰਟੀ ਬੰਨੀ ਖੁਸ਼ ਹਾਂ ਮੈਂ।
ਜਿਤਾ ਦਿਓਗੇ ਐਤਕੀ ਡਿੰਪੀ ਹੁਣਾਂ ਨੂੰ?
ਹਾਂ, ਜਿਤਾਵਾਂਗੇ।
ਪਿਛਲੀ ਕਸਰ ਜਿਹੜੀ ਥੋੜੀ ਜਿਹੀ ਰਹਿ ਗਈ ਸੀ, ਕਹਿੰਦੇ ਕੱਢ ਦਿਓਗੇ ਐਤਕੀ?
ਹਾਂ, ਉਹ ਵੀ ਕਰ ਦਾਂਗੇ।
ਹੈ
ਹਾਂ, ਜਮਾਂ ਕੱਢਾਂਗੇ। ਮਗਰ ਆ ਬੇਟੇ ਦੇ, ਮਗਰ ਆ ਬੇਟੇ ਦੇ।
ਹੈ ਮਗਰ ਨਾਲ ਹੈ। ਬੀਬੀਆਂ ਦਾ ਸਪੋਰਟ ਕਿਹੋ ਜਿਹਾ? ਬੀਬੀਆਂ ਬੈਠੀਆਂ ਤੁਸੀਂ
ਹਾਂ, ਸਾਰੀਆਂ ਮਗਰ ਆ। ਕੋਈ ਨਹੀਂ ਪਛਾਣ ਇਹਨੂੰ।
ਦਿਲੋਂ ਪਿਆਰ
ਹਾਂ, ਦਿਲੋਂ ਪਿਆਰ ਆ ਸਾਡਾ ਵੀ ਜਿਤਾ ਜਿੱਤ ਜੇ ਆਪਣੇ ਭਲੇ ਕਰੂਗਾ। ਹਾਂ,
ਕਰਨਗੇ ਕੰਮਕਾਜ, ਭਰੋਸਾ ਹੈਗਾ ਤੁਹਾਨੂੰ ਇਹਨਾਂ ਤੇ? ਕਿੰਨੇ ਕੁ ਸਾਲਾਂ ਦੇ ਜਾਣਦੇ ਤੁਸੀਂ ਇਹਨਾਂ ਨੂੰ?
ਮੈਂ ਬਹੁਤ ਚਿਰ ਦੀ ਜਾਣਦੀ ਹਾਂ ਤੇ ਭਰੋਸਾ ਹੈਗਾ ਤਾਂ ਤਾਂ ਮਗਰ ਲੱਗੇ ਹਾਂ।
ਇਹ ਤਾਂ ਨਹੀਂ ਐਮਐਲਏ ਬਣ ਗਏ ਬਾਅਦ ਚ ਕਹਿਣ ਕਿ ਜੀ ਬੀਬੀ ਤੁਸੀਂ ਕੌਣ ਹੋ? ਹੈ
ਨਹੀਂ ਨਹੀਂ, ਇਹ ਨਹੀਂ ਆਦੇ ਐਸੇ ਖੁਸ਼ ਬਾਹਲਾ ਹੀ ਹੈ ਖੁਸ਼।
ਚੰਗੇ ਬੰਦੇ ਆ।
ਹਾਂ, ਚੰਗੇ ਬੰਦੇ ਆ ਵੀ ਰੱਬ ਵੱਲੋਂ ਹੀ ਮਿਲ ਕੇ ਐਂ ਆ।
ਤੁਸੀਂ ਕੀ ਕਹੋਗੇ, ਤੁਹਾਨੂੰ ਕੀ ਲੱਗਦਾ?
ਬਹੁਤ ਵਧੀਆ ਲੱਗਦਾ ਵੀਰੇ, ਅਸੀਂ ਪਹਿਲਾਂ ਤੋਂ ਹੀ ਇੱਧਰ ਆਂਗੇ, ਇਹਨਾਂ ਨੂੰ ਹੀ ਵੋਟਾਂ ਪੈਂਦੀਆਂ ਅੱਗੇ ਵੀ।
ਬਟਨ ਬਦਲ ਗਿਆ ਐਤਕੀ? ਹੈਂ?
ਹਾਂਜੀ, ਨਹੀਂ ਜੀ, ਅਸੀਂ ਪਹਿਲਾਂ ਤੋਂ ਹੀ ਥੋੜ੍ਹਾ ਜਿਹਾ ਫਿਰ ਪ- ਉਦੋਂ ਕਾਂਗਰਸੀ ਚ ਵੀ ਅਮ,
ਨਹੀਂ, ਇਹਨਾਂ ਦਾ ਬਟਨ ਮੈਂ ਕਿਹਾ ਬਦਲ ਗਿਆ ਐਤਕੀ ਥੋੜਾ, ਹੁਣ ਬਟਨ ਵਾਲੇ ਪਾਸੇ ਹੋ ਗਏ ਜਿੱਧਰ ਇਹਨਾਂ ਦਾ ਬਟਨ ਹੈ।
ਹਾਂਜੀ, ਕੋਈ ਗੱਲ ਨਹੀਂ, ਅਸੀਂ ਤਾਂ ਇੱਧਰ ਹੀ ਆ। ਹਾਂ, ਜਦੋਂ ਸਾਡੇ ਵੱਡੇ ਬਜ਼ੁਰਗ ਪਾਉਂਦੇ ਸੀਗੇ ਤੇ ਅਸੀਂ ਤਾਂ ਇਹਨਾਂ ਦੇ ਮਗਰ ਹੀ ਆ। ਹਾਂਜੀ, ਸਾਨੂੰ ਬਹੁਤ
ਕਿੰਨੇ ਸਾਲਾਂ ਤੋਂ ਤੁਹਾਡਾ ਪਰਿਵਾਰ ਡਿੰਪੀ ਜੀ ਹੁਣਾਂ ਨਾਲ ਜੁੜਿਆ ਹੋਇਆ?
ਬਹੁਤ ਚਿਰ ਤੋਂ ਜੀ, ਸਾਤ ਤਾਂ ਪਹਿਲਾਂ ਦਾ ਜੁੜਿਆ ਵਿਆ ਆਉਣ ਤੋਂ। ਹਾਂਜੀ।
ਪਰਿਵਾਰ ਵਧੀਆ ਮੇਰਾ ਤੇ ਮਾਲਕ ਐਂ ਹੀ ਰੱਖੇ, ਇਹਨਾਂ ਨਾਲ ਹੀ ਮੇਲੇ ਕੇਲੇ ਹੁੰਦੇ ਰਹਿਣ।
ਅੱਛਾ ਬੀਬੀ ਜੀ, ਕਿਵੇਂ ਦੇਖਦੇ ਹੋ ਫਿਰ ਜਦੋਂ ਬੀਬੀਆਂ ਦਾ ਵੀ ਬਹੁਤ ਪਿਆਰ ਮਿਲਦਾ ਤੁਹਾਨੂੰ, ਕਿਉਂਕਿ ਪੁਰਾਣੇ ਲੋਕ ਜਿਹੜੇ ਜਾਣਦੇ ਆ ਗਿੱਦੜਬਾਹੇ ਵਾਲੇ, ਕਿਉਂਕਿ ਪਿਛਲੀ ਵਾਰ ਤਾਂ ਕਸਰ ਰਹਿ ਗਈ ਸੀ, ਤੇਰਾਂ ਸੌ ਉਣੰਜਾ ਵੋਟਾਂ ਦੀ ਸੀਗੀ ਗੱਲ ਜਿਹੜੀ, ਐਤਕੀ ਤੁਹਾਨੂੰ ਲੱਗਦਾ ਕਿ ਉਹ ਭਾਂਗਾ ਪੂਰਾ ਹੋ ਜੂ? ਕਮੀਆਂ ਪੇਸ਼ੀਆਂ ਵੀ ਪਿਛਲੀ ਵਾਰ ਆਪਾਂ ਗੱਲ ਕੀਤੀ, ਤੁਸੀਂ ਕਿਹਾ ਵੀ ਅਸੀਂ ਧਿਆਨ ਰੱਖਾਂਗੇ ਇਸ ਵਾਰ ਉਹਨਾਂ ਚੀਜ਼ਾਂ ਦਾ।
ਐਕਚੁਅਲੀ ਨਾ ਭਾਈ ਸਾਹਿਬ, ਮੇਰਾ ਹੁਣ ਜਿਵੇਂ ਮਾਤਾ ਇਹ ਸਾਡੇ ਭਾਬੀ ਜੀ ਦੇ ਥਾਂ ਤੇ ਲੱਗਦੇ ਆ, ਮੇਰਾ ਹਰੇਕ ਘਰ ਦੇ ਵਿੱਚ ਤੁਸੀਂ ਜਾ ਕੇ ਕਿਸੇ ਨੂੰ ਪੁੱਛਿਓ, ਚੁੱਲ੍ਹਿਆਂ ਤੱਕ ਪਹੁੰਚ ਬਣਾਈ ਵੀ ਆ। ਹਰੇਕ ਘਰ ਦੀ ਰਸੋਈ ਦੇ ਵਿੱਚ ਮੇਰੀ ਐਂਟਰੀ ਆ। ਇੰਨਾ ਪਿਆਰ ਮਿਲਿਆ, ਇੰਨਾ ਨਿੱਘ ਮਿਲਿਆ। ਕੋਈ ਮੈਨੂੰ ਆਪਦੇ ਪੁੱਤ ਦਾ ਪਿਆਰ ਦੇ ਰਹੀ ਆ, ਕੋਈ ਮਾਈ ਮੈਨੂੰ ਆਪਦੇ ਭਰਾ ਬਣਾ ਕੇ ਪਿਆਰ ਦੇ ਰਹੀ ਆ, ਕੋਈ ਮੈਨੂੰ ਦਿਓਰ ਬਣਾ ਕੇ ਦੇ ਰਹੀ ਹੈ। ਇਸ ਟਾਈਪ ਦੇ ਰਿਲੇਸ਼ਨ ਆ, ਇਹ ਕੋਈ ਲੀਡਰ ਵੋਟਰ ਦੇ ਨਹੀਂ। ਤੇ ਜਦੋਂ ਇੱਕ ਇੱਕ ਤੁਹਾਡੇ ਪਰਿਵਾਰਕ ਰਿਲੇਸ਼ਨ ਬਣ ਜਾਂਦੇ ਨੇ ਭਾਈ ਸਾਹਿਬ, ਫਿਰ ਉਹਦਾ ਕੋਈ ਮੁਕਾਬਲਾ ਨਹੀਂ ਰਹਿ ਜਾਂਦਾ ਫਿਰ ਕਿਸੇ ਨਾਲ। ਫਿਰ ਇਹ ਹੁਣ ਨਾ ਨਾ ਤਾਂ ਮੈਂ ਜਿੱਤਣਾ ਜੀ, ਨਾ ਮੈਂ ਹਾਰਨਾ। ਇਹਨਾਂ ਨੇ ਆਪਦੀ ਜਿੱਤ ਹਾਰ ਬਣਾ ਲਈ। ਜੇ ਹਾਰਨਗੇ ਤਾਂ ਵੀ ਇਹ ਹਾਰਨਗੇ, ਜੇ ਜੇ ਜਿੱਤਣਗੇ ਤਾਂ ਸਾਰੇ ਹੀ ਜਿੱਤਣਗੇ, ਇੱਕ ਨੇ ਨਹੀਂ ਜਿੱਤਣਾ। ਇਸ ਕਰਕੇ ਇਹ ਕੋਈ ਪਰਮਾਤਮਾ ਦੀ ਰਹਿਮਤ ਹੈ ਜੀ ਜਿਹੜਾ ਇੰਨਾ ਪਿਆਰ ਮਿਲ ਰਿਹਾ ਜੀ।
ਇਸੇ ਪਿੰਡ 'ਚ ਹੀ ਨੇ ਹੋਰ ਵੀ ਪ੍ਰੋਗਰਾਮ ਤੁਹਾਡੇ?
ਕਿਸੇ ਪਿੰਡ 'ਚ ਚਲੇ ਜਾਓ, ਮੇਰੇ ਅੱਜ ਇਹਦੇ 'ਚ, ਇਹ ਤੋਂ ਬਾਅਦ ਕਿਸੇ ਹੋਰ ਪਿੰਡ 'ਚ ਜਾਣਾ, ਤੁਸੀਂ ਕਿਸੇ ਪਿੰਡ 'ਚ ਜਾ ਕੇ ਕਿਸੇ ਮਾਈ ਨੂੰ ਪੁੱਛ ਲਓ, ਤੁਹਾਨੂੰ ਹਰੇਕ ਮਾਈ ਨੇ ਇਹੀ ਕਹਿਣਾ ਜੀ, ਕਿਉਂਕਿ ਮੈਂ ਘਰ ਘਰ ਗਿਆ ਜੀ ਸਾਰਿਆਂ ਨਾਲ। ਹਾਂ, ਕੋਈ ਘਰ ਐਸਾ ਨਹੀਂ ਮੈਂ ਜਿੱਥੇ ਬਹਿ ਕੇ ਚਾਹ ਨਾ ਪੀਤੀ ਹੋਵੇ, ਕਿਸੇ ਮਾਈ ਨੂੰ ਨਾ ਜਾਣਦਾ ਹੋਵਾਂ, ਕਿਸੇ ਬਾਈ ਨੂੰ ਨਾ ਜਾਣਦਾ ਹੋਵਾਂ, ਹਰੇਕ ਥਾਂ ਤੇ ਮੇਰੀ ਪਹੁੰਚ ਹੈ ਜੀ।
ਠੀਕ ਹੈ, ਧੰਨਵਾਦ ਜੀ। ਅਗਲੇ ਪ੍ਰੋਗਰਾਮ ਤੇ ਚੱਲਦੇ ਹਾਂ ਨਾਲ ਤੁਹਾਡੇ, ਤਾਂ ਕੁਝ ਲੋਕ ਹੋਰ ਵੀ ਬੈਠੇ ਆ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਕਰ ਰਹੇ ਨੇ ਡਿੰਪੀ ਢਿੱਲੋਂ ਹੁਣੇ, ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਨਾਲ ਚੱਲਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਦੀ ਕੰਪੇਨਿੰਗ ਚੱਲ ਰਹੀ ਹੈ, ਉਹ ਦਿਖਾਉਣੇ ਤੁਹਾਨੂੰ ਅੱਜ, ਕਿਉਂਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ, ਲਗਾਤਾਰ ਪਿੰਡ-ਪਿੰਡ ਜਾ ਰਹੇ ਆ, ਲਗਾਤਾਰ ਘਰ-ਘਰ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਕੁਝ ਪਰਿਵਾਰਾਂ ਨੂੰ ਸ਼ਾਮਲ ਅੱਜ ਇਹਨਾਂ ਨੇ ਕਰਵਾਇਆ। ਤਾਂ ਇੱਧਰ ਬਾਪੂ ਹੁਣਾਂ ਨਾਲ ਵੀ ਕਰਦੇ। ਹੋਰ ਬਾਪੂ ਜੀ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੱਦਾਂ ਦੀ ਤਿਆਰੀ, ਕੀ ਲੱਗ ਰਿਹਾ ਐਤਕੀ ਇਸ ਵਾਰ ਵੋਟਾਂ ਹੈ?
ਬਹੁਤ ਹੀ ਸੋਹਣਾ, ਬਾਹਲਾ ਹੀ ਵਧੀਆ, ਬਹੁਤ ਵਧੀਆ।
ਬਹੁਤ ਵਧੀਆ। ਕਹਿੰਦੇ ਇਹਨਾਂ ਨੇ ਫੋਟੋ ਅੱਗੇ ਡਿੰਪੀ ਢਿੱਲੋਂ ਹੁਣਾਂ ਦੀ ਲਾਈ ਹੋਈ ਆ। ਤਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਆ? ਹਾਂਜੀ,
ਸਾਡੇ ਪਿੰਡ 'ਚ ਬਹੁਤ ਹੀ ਲੀਡ ਮਿਲੂਗੀ ਇਹਨਾਂ ਨੂੰ, ਫੁੱਲ ਲੀਡ ਹੈ ਜੀ।
ਪੂਰੀ ਲੀਡ ਬਣੂਗੀ। ਪਿਛਲੀ ਵਾਰ ਕਿਹਦੇ ਵੱਲ ਭੁਗਤ ਗਿਆ ਸੀ ਪਿੰਡ?
ਅ, ਪਹਿਲਾਂ ਵੀ ਅਕਾਲੀ ਦਲ ਬਾਈ ਉੱਠੇ ਸੀ, ਉਦੋਂ ਅਕਾਲੀ ਦਲ ਦੀ ਲੀਡ ਹੋਈ ਸੀ, ਉੱਨੀ ਸੌ ਪੱਚੀ ਵੋਟਾਂ ਪਈਆਂ ਸੀ ਬਾਈ ਜੀ ਨੂੰ, ਤੇ ਐਤਕੀ ਤਾਂ ਬਹੁਤ ਜ਼ਿਆਦਾ ਲੀਡ ਹੋ ਗਈ ਬਾਈ ਜੀ ਐਤਕੀ। ਹਾਂਜੀ।
ਕਿ ਘੱਟੋ ਘੱਟ ਹਜ਼ਾਰ ਵੋਟ ਦਾ ਜਿਹੜਾ ਚਾਂਸ ਹੈ, ਕਿਉਂਕਿ ਅਕਾਲੀ ਦਲ ਦਾ ਜਿਹੜਾ ਸਾਰਾ ਕੇਡਰ ਸੀਗਾ, ਪੁਰਾਣੇ ਸਰਪੰਚ ਸਾਹਿਬ, ਸਾਰੀ ਟੀਮ ਨਾਲ ਚੱਲੀ ਹੋਈ ਹੈ ਤੇ ਆਮ ਆਦਮੀ ਦੇ ਜਿੰਨੇ ਵੀ ਏ ਟੂ ਜ਼ੈਡ ਵਰਕਰ ਸਾਹਿਬਾਨ ਸੀ, ਸਾਰੇ ਡਿੰਪੀ ਬਾਈ ਦੇ ਨਾਲ।
ਸਰਕਾਰ ਨੇ ਕਹਿੰਦੇ ਕੰਮ ਨਹੀਂ ਕੀਤੇ, ਨਾਰਾਜ਼ਗੀ ਕੋਈ ਇਸ ਚੀਜ਼ ਦੀ? ਕਿਉਂਕਿ ਵਿਰੋਧੀ ਤਾਂ ਇਸੇ ਗੱਲ ਕਰਕੇ ਪ੍ਰਚਾਰ ਕਰ ਰਹੇ ਕਿ ਕੰਮ ਕੀਤੇ ਨਹੀਂ ਜੀ, ਇਸ ਕਰਕੇ ਵੋਟਾਂ ਨਹੀਂ ਪੈਣੀਆਂ।
ਇੱਥੇ ਇੱਕ ਮਸਲਾ ਹੋ ਰਿਹਾ, ਜਿਹੜੇ ਪਿਛਲੇ ਆਦੇ ਹਲਕਾ ਇੰਚਾਰਜ ਸੀ ਨਾ ਪ੍ਰਿਤਪਾਲ ਜੀ, ਉਹ ਛੱਡ ਕੇ ਚਲੇ ਗਏ। ਉਹਨਾਂ ਨਾਲ ਲੋਕਾਂ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਰੂਰ ਰਹੀ ਹੈ, ਕਿਉਂਕਿ ਉਹਨਾਂ ਨੇ ਡਿੰਪੀ ਜੀ ਦੀ ਤਰ੍ਹਾਂ ਕੰਮ ਨਹੀਂ ਕਰਾਇਆ। ਪਰ ਡਿੰਪੀ ਬਾਈ ਦਾ ਪਹਿਲਾਂ ਲੋਕਾਂ ਨੇ ਸਿਸਟਮ ਵੇਖਿਆ, ਉਹਨਾਂ ਨੂੰ ਕੰਮ ਕਰਾਉਣੇ ਆਉਂਦੇ ਆ, ਕੰਮ ਕਰਨੇ ਆਉਂਦੇ ਆ। ਸੋ ਇਹ ਡਿਫਰੈਂਸ ਹੈ ਜਿਹੜਾ ਹੁਣ ਜਿਹੜਾ ਪਿਛਲੀ ਨਾਰਾਜ਼ਗੀਆਂ ਜ਼ਰੂਰ ਰਹੀਆਂ ਮਾੜੀਆਂ ਮੋਟੀਆਂ, ਪਰ ਉਹ ਸਾਰੀਆਂ ਨਾਰਾਜ਼ਗੀਆਂ ਭੁੱਲ ਗਿਆ। ਮੇਰੇ ਨਾਲ ਡਾਕਟਰ ਸਾਹਿਬ ਖੜੇ ਆ, ਬਾਈ ਤੁਹਾਡੇ ਕੁਲਵਿੰਦਰ ਜੀ ਖੜੇ ਆ। ਇਹ ਟੀਮਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਡਿੰਪੀ ਨਾਲ ਜੁੜੇ ਆ, ਡਿੰਪੀ ਦੀ ਅਸੀਂ ਸਪੋਰਟ ਕਰਨੀ ਹੈ, ਡਿੰਪੀ ਨੂੰ ਅਸੀਂ ਐਮਐਲਏ ਦੇਖਣਾ ਚਾਹੁੰਦੇ ਹਾਂ। ਹੁਣ ਦੋਨੇ ਟੀਮਾਂ ਸਾਡੀ
ਤੁਸੀਂ ਕਿਸੇ ਪਾਰਟੀ ਨਾਲ ਨਹੀਂ, ਇੰਡੀਵਿਜੂਅਲ ਇੱਕ ਬੰਦੇ ਨਾਲ ਡਿੰਪੀ ਢਿੱਲੋਂ ਹੁਣਾਂ ਨਾਲ ਜੁੜੇ।
ਇਹ ਪੁਰਾਣੀ ਜੋ ਆਮ ਆਦਮੀ ਦੀ ਟੀਮ ਹੈ ਨਾ, ਜਿਹੜੀ ਕਿਤੇ ਨਾ ਕਿਤੇ ਤੁਸੀਂ ਗੱਲ ਕੀਤੀ ਹੈ ਵੀ ਮਾੜੀ ਮੋਟੀ ਨਾਰਾਜ਼ਗੀ ਰਹੀ ਹੈ, ਉਹ ਨਾਰਾਜ਼ਗੀਆਂ ਇਹਨਾਂ ਦੀਆਂ ਦੂਰ ਹੋ ਗਈਆਂ ਡਿੰਪੀ ਨਾਲ, ਕਿਉਂਕਿ ਡਿੰਪੀ ਨਾਲ ਲੋਕ ਵਿਚਰੇ ਸੀ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨੇ ਦੇਖਿਆ ਸੀਗਾ, ਤਾਂ ਕਰਕੇ ਲੋਕ ਆਮ ਆਦਮੀ ਨਾਲ ਲੋਕ ਜੁੜੇ ਹੋਏ ਆ, ਡਿੰਪੀ ਢਿੱਲੋਂ ਨਾਲ ਲੋਕ ਜੁੜੇ ਹੋਏ ਆ। ਇੱਥੇ ਸਾਰਾ ਸਮੇਲ ਇਕੱਠਾ ਹੋ ਕੇ ਚੱਲ ਰਿਹਾ ਹੈਗਾ। ਹਾਂ।
ਠੀਕ ਹੈ, thank you. ਤਾਂ ਮੱਲਣ ਪਿੰਡ ਦੇ ਵਿੱਚ ਸੀਗੇ ਅਸੀਂ, ਹੋਰ ਵੀ ਘਰਾਂ ਜਾ ਰਹੇ ਆ ਡਿੰਪੀ ਢਿੱਲੋਂ ਹੁਣੀ, ਕਿਵੇਂ ਉਹਨਾਂ ਦਾ ਪ੍ਰਚਾਰ ਚੱਲ ਰਿਹਾ, ਆਓ ਚੱਲ ਉਹ ਦਿਖਾਉਂਦੇ ਆ। ਲਗਾਤਾਰ ਡਿੰਪੀ ਢਿੱਲੋਂ ਹੁਣਾਂ ਦੀ ਕੈਂਪੇਨਿੰਗ ਅਸੀਂ ਦੇਖ ਰਹੇ ਹਾਂ ਔਰ ਡਿੰਪੀ ਜੀ ਨਾਲ ਗੱਲਬਾਤ ਵੀ ਕਰਾਂਗੇ। ਔਰ ਇਸ ਤੋਂ ਪਹਿਲਾਂ ਜੁਆਇਨ ਤੁਸੀਂ ਕੀਤਾ, ਜਿਵੇਂ ਇਹਨਾਂ ਨੇ ਦੱਸਿਆ ਉੱਠ ਕੇ ਕਿ ਭਾਈ ਧੱਕੇ ਨਾਲ ਤਾਂ ਨਹੀਂ ਸਰੋਪਾ ਪਾ ਕੇ ਆ ਕੇ,
ਆਪ ਕੀਤਾ ਹੀ, ਆਪ ਆਪ ਸੱਦ ਕੇ ਘਰੇ ਆਪ ਕੀਤਾ।
ਕਿਵੇਂ ਤੁਹਾਨੂੰ ਕੀ ਲੱਗ ਰਿਹਾ, ਮਾਹੌਲ ਕੀ ਹੈ?
ਡਿੰਪੀ ਜਿੱਤੂ ਆ ਜੀ, ਜਿੱਤੂ ਆ।
ਪੰਗਾ ਕੱਢ ਦਿਓਗੇ ਪਿਛਲੀ ਵਾਰ ਵਾਲਾ?
ਨਹੀਂ ਨਹੀਂ, ਜ਼ਰੂਰ। ਅਸੀਂ ਆਪ ਹੀ ਸਰੋਪੇ ਪਵਾਏ ਆ ਜੀ, ਕਿਸੇ ਨੇ ਨਹੀਂ ਸਾਨੂੰ ਆਖਿਆ ਜੀ, ਆਪ ਪਵਾਏ।
ਕਿੰਨੇ ਸਮੇਂ ਤੋਂ ਵਿਚਰ ਰਹੇ ਹੋ ਇਹਨਾਂ ਦੇ ਨਾਲ,
ਇਹ ਸਾਨੂੰ ਪੰਦਰਾਂ ਸਾਲ ਹੋ ਗਏ ਜੀ।
ਡਿੰਪੀ ਜੀ ਉਹਨਾਂ ਨਾਲ?
ਹਾਂ।
ਠੀਕ ਹੈ ਬਾਬੂ, ਕਿਵੇਂ ਦਾ ਮਾਹੌਲ ਆ, ਕੀ ਲੱਗ ਰਿਹਾ ਤੁਹਾਨੂੰ, ਤੁਹਾਡੇ ਪਿੰਡ ਆਏ ਨੇ ਡਿੰਪੀ ਜੀ?
ਬਹੁਤ ਠੀਕ ਹੈ ਜੀ, ਬਹੁਤ ਜ਼ਿਆਦਾ, ਸਾਰਾ ਪਿੰਡ ਹੀ ਮਗਰ ਆ ਜੀ। ਹਾਂ ਜੀ।
ਬਾਈ ਜੀ ਬਹੁਤ ਚੜ੍ਹਾਈ ਆ ਜੀ।
ਅੱਛਾ
ਹਾਂ, ਮੈਂ ਐਸੀ ਹਾਂ, ਮੈਂਬਰ ਬਲਾਕ ਸੰਮਤੀ ਦਾ। ਬਹੁਤ ਜ਼ਿਆਦਾ ਚੜ੍ਹਾਈ ਆ ਮੇਰੇ ਪਿੰਡ 'ਚ।
ਅੱਛਾ, ਚੱਕ ਦੋਗੇ ਕੰਮ?
ਹਾਂ ਜੀ, ਬਹੁਤ ਚੱਕ ਦਾਂਗੇ ਜੀ, ਚੱਕ ਦਾਂਗੇ।
ਤੁਹਾਨੂੰ ਕੀ ਲੱਗਦਾ?
ਠੀਕ ਆ ਜੀ, ਅਸੀਂ ਤਾਂ ਅੱਜ ਹੀ ਇਹਨਾਂ ਦੇ ਨਾਲ ਜੁਆਇਨ ਕੀਤੀ ਹੈ ਪਾਰਟੀ।
ਤੁਸੀਂ ਪਹਿਲਾਂ ਕਿਹੜੀ ਪਾਰਟੀ ਨਾਲ ਸੀ ਜਾਂ ਨਿਊਟਰਲ ਸੀਗੇ?
ਪਹਿਲਾਂ ਤਾਂ ਹੁਣ ਹੀ ਸੀ ਕਿਸੇ ਪਾਰਟੀ ਨਾਲ ਨਹੀਂ।
ਅੱਛਾ
ਠੀਕ ਹੈ ਜੀ, ਬਾਕੀ ਆ ਸਰਪੰਚ ਸਾਹਿਬ ਆ ਜੀ ਬਾਲੀ, ਇਹਨਾਂ ਦਾ ਕਰਕੇ ਇਸ ਤਾਂ।
ਅੱਛਾ ਡਿੰਪੀ ਜੀ, ਇੱਕ ਚੀਜ਼ ਮੈਂ ਤੁਹਾਡੀ ਸੁਣ ਰਿਹਾ ਸੀ, ਤੁਸੀਂ ਸਪੀਚ ਦੇ ਰਹੇ ਸੀਗੇ ਕਿ ਕਿਸੇ ਨੂੰ ਪੁੱਛ ਵੀ ਰਹੇ ਸੀ ਕਿ ਮੰਡੀ ਦਾ ਕੋਈ ਕੰਮ ਸੀਗਾ ਸ਼ਾਇਦ, ਮੈਨੂੰ ਨਹੀਂ ਪਤਾ ਕੀ ਸੀ ਕੰਮ ਉਹ, ਪਰ ਤੁਸੀਂ ਕਹਿ ਰਹੇ ਹੋ ਕਿ ਢਾਈ ਸਾਲਾਂ 'ਚ ਪਿਛਲੇ ਦੋ ਢਾਈ ਤਿੰਨ ਦਹਾਕਿਆਂ ਦੇ ਜਿਹੜੇ ਕੰਮ ਸੀ ਉਹ ਢਾਈ ਸਾਲਾਂ 'ਚ ਨਿਬੇੜਦੇ ਨੇ। How it possible?
It is possible ਜੀ। ਤੁਹਾਨੂੰ ਕੰਮ ਕਰਨਾ ਕੰਮ ਕਰਨਾ ਪੈਂਦਾ ਭਾਈ ਸਾਹਿਬ। ਜਦੋਂ ਆਪਾਂ ਹਲਕੇ 'ਚ ਆਵਾਂਗੇ ਹੀ ਨਾ ਕਿਸੇ ਕੋਲੇ, ਕਿਸੇ ਦੀ ਕੋਈ ਦੁੱਖ ਤਕਲੀਫ ਨਾ ਸੁਣਾਂਗੇ। ਤੁਸੀਂ ਢਾਈ ਸਾਲਾਂ ਦੀ ਗੱਲ ਕਰਦੇ ਹੋ, ਅਸੀਂ ਢਾਈ ਮਹੀਨਿਆਂ 'ਚ ਹੀ ਕੰਮ ਨਿਬੇੜਤਾ ਜੀ ਅੱਧਾ ਤਾਂ। ਹਾਂਜੀ ਹਾਂਜੀ, ਜਿਹੜੀ ਦਾਣਾ ਮੰਡੀ ਆ ਇਹਨਾਂ ਦੀ, ਤੁਸੀਂ ਉੱਥੇ ਗੇੜਾ ਮਾਰ ਕੇ ਆਇਓ ਜੀ, ਸਾਰਾ ਉਹਦਾ ਥੱਲੋਂ ਫੜ ਖਰਾਬ ਹੋਇਆ ਪਿਆ ਸਾਰੇ। ਉਹ ਇੱਥੇ ਕੋਈ ਸ਼ੈੱਡ ਹੀ ਹੈ ਨਹੀਂ ਸੀ ਜੀ। ਇਹ ਇਕੱਲੀ ਗਿੱਦੜਬਾਹਾ ਆਪਣਾ ਕਨਸਟੀਚੁਐਂਸੀ ਇਹੋ ਜਿਹੀ ਹੈ ਜੀ, ਇੱਥੇ ਕੋਈ ਤੁਹਾਨੂੰ ਦਾਣਾ ਮੰਡੀ ਵਿਦਆਊਟ ਸ਼ੈੱਡ ਨਹੀਂ ਮਿਲੂਗੀ, ਇੱਕ ਵੀ ਦਾਣਾ ਮੰਡੀ। ਸਾਰੇ ਅਸੀਂ ਲਵਾ ਕੇ ਦਿੱਤੇ ਆ ਜੀ।
ਸਰਕਾਰਾਂ ਬਹੁਤ ਰਹੀਆਂ, ਐਮਐਲਏ ਵੀ ਜਿੱਤਦੇ ਰਹੇ, ਕਦੇ ਕੋਈ ਕਦੇ ਕੋਈ। ਇੱਥੇ ਰਾਜਾ ਵੜਿੰਗ ਹੁਣੀ ਨੇ ਪਿਛਲੇ ਲੰਬੇ ਸਮੇਂ ਤੋਂ, ਹੁਣ ਉਹਨਾਂ ਦੇ ਵਾਈਫ ਚੋਣ ਲੜ ਰਹੇ ਆ। ਆਪ ਤਾਂ ਚਲੋ ਲੁਧਿਆਣੇ ਚਲੇ ਗਏ ਇੱਥੋਂ ਛੱਡ ਕੇ, ਉਸ ਤੋਂ ਬਾਅਦ ਹੀ ਤੁਹਾਡੇ ਹਿੱਸੇ ਚਲੋ ਹੁਣ ਇਹ ਬਾਈ ਇਲੈਕਸ਼ਨ ਆਈ ਹੈ, ਇਸੇ ਕਰਕੇ ਗਿੱਦੜਬਾਹੇ ਵਾਲੇ ਲੋਕ ਦੁਬਾਰਾ ਫਿਰ ਵੋਟਾਂ ਪਾਉਣਗੇ। ਤੁਹਾਨੂੰ ਲੱਗ ਰਿਹਾ ਇਸ ਵਾਰ ਲੋਕ ਬਟਨ ਚੇਂਜ ਕਰ ਦੇਣਗੇ?
ਦੇਖੋ ਜੀ, ਤੁਹਾਨੂੰ ਸਾਰਿਆਂ ਨੇ ਦੱਸ ਹੀ ਦਿੱਤਾ, ਜੇ ਮੈਂ ਕਹਾਂ ਤਾਂ ਐਂ ਲੱਗਦਾ ਵੀ ਖਣੀ ਮੈਂ ਉਹਦੇ ਵਿਰੋਧ ਕਰਕੇ ਕਹਿਣਾ।
ਬਾਕੀ ਗਿੱਦੜਬਾਹਾ ਦੀ ਕਿਸਮਤ ਚੰਗੀ, ਗਿੱਦੜਬਾਹਾ ਦੀ ਕਿਸਮਤ ਚੰਗੀ ਹੈ ਜੀ।
ਵੱਡੀ ਰੀੜ ਨਾਲ ਮੱਲਾਂ ਤੋਂ ਜੀ ਬਹੁਤ ਜ਼ਿਆਦਾ।
ਗਿੱਦੜਬਾਹਾ ਦੀ ਕਿਸਮਤ ਚੰਗੀ ਹੈ, ਬਾਈ ਡਿੰਪੀ ਹੋਰੀ ਐਤਕੀ ਜਿੱਤ ਰਹੇ ਆ, ਕਿਉਂਕਿ ਪਿਛਲੇ ਤਿੰਨ ਪਲਾਨ ਤੋਂ ਐਮਐਲਏ ਬਣ ਰਹੇ ਆ ਤੇ ਕਿਸੇ ਵੀ ਕਿਸੇ ਵੀ ਖੇਤਰ ਦੇ ਲੋਕਾਂ ਦਾ ਕੋਈ ਕੰਮ ਨਹੀਂ ਸਵਾਰਿਆ ਗਿਆ। ਤੇ ਐਤਕੀ ਬਾਈ ਡਿੰਪੀ ਤੋਂ ਉਮੀਦ ਆ ਬਹੁਤ ਸਾਰੇ ਲੋਕਾਂ ਨੂੰ, ਸਾਡੇ ਪਿੰਡ ਮੱਲਾਂ ਨੂੰ ਖਾਸ ਕਰਕੇ, ਵੀ ਬਹੁਤ ਜ਼ਿਆਦਾ ਕੰਮ ਹੋਣਗੇ ਇਹਨਾਂ ਦੇ।
ਤੁਹਾਨੂੰ ਵੀ ਲੱਗਦੀ ਆਸ ਹੈਗੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਣਾ ਮੱਲਣ ਤੋਂ।
ਬਾਈ ਜੀ, ਸਾਨੂੰ ਸਾਡੇ ਕੋਲੇ ਪਿਛਲੀ ਵਾਰ ਕੈਂਡੀਡੇਟ ਸੀਗਾ ਪ੍ਰਿਤਪਾਲ ਸ਼ਰਮਾ ਜੀ। ਅਸੀਂ ਉਹਦੀ ਅਸੀਂ ਪਹਿਲਾਂ ਤੋਂ ਪੁਰਾਣੇ, ਚੌਦਾਂ ਤੋਂ ਪੁਰਾਣੇ ਆ ਜੀ।
ਤੁਸੀਂ ਪਹਿਲਾਂ ਤੋਂ ਹੀ ਆਪ ਨਾਲ ਜੁੜੇ ਹੋਏ ਹੋ?
ਅਸੀਂ ਸ਼ਰਮਾ ਜੀ ਨੂੰ ਪਿਛਲੇ ਝੋਨੇ ਵੇਲੇ ਆ, ਹੁਣ ਤਾਂ ਹੁਣ ਝੋਨਾ ਚੱਲੀ ਨਾ, ਪਿਛਲੇ ਝੋਨੇ ਵੇਲੇ ਸ਼ਰਮਾ ਜੀ ਭਾਲ ਪਾਉਣ ਆਏ ਸੀ ਮੰਡੀ ਦੇ ਵਿੱਚ। ਹੁਣ ਪਿੰਡ ਦੇ ਲੋਕਾਂ ਨੇ ਅਸੀਂ ਵੀ ਰਲ ਕੇ ਕਿਹਾ ਵੀ ਸਾਡੇ ਮੰਡੀ ਦਾ ਜੀ ਫੜ ਜਿਹੜਾ ਚਣਾ ਦਿਓ, ਸ਼ੈੱਡ ਪਵਾ ਦਿਓ। ਉਹ ਕਹਿੰਦੇ ਤੁਸੀਂ ਆਹ ਦਾਣੇ ਚੱਕੋ ਤੇ ਨਾਲ ਦੀ ਨਾਲ ਕੰਮ ਚੱਲ ਪਊਗਾ। ਉਹ ਲੰਘ ਸਮਾਂ ਜੀ, ਉਦੋਂ ਬਾਅਦ ਕਣਕ ਆ ਗਈ। ਕਣਕ ਵੇਲੇ ਫੇਰ ਉਹਨਾਂ ਨੂੰ ਕਿਹਾ ਸੀ ਅਸੀਂ ਕਿ ਸਾਡਾ ਆਹ ਕੰਮ ਕਰਾ ਦਿਓ, ਤੁਹਾਨੂੰ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ। ਉਹ ਕਹਿੰਦੇ ਬਸ ਦਾਣੇ ਚੱਕੋ ਤੁਸੀਂ ਕਣਕ ਵਾਲੇ ਤੇ ਨਾਲ ਦੀ ਨਾਲ ਤੁਹਾਡਾ ਕੰਮ ਕਰਾ ਦਿੰਦੇ ਆ। ਦੋਨੇ ਫਸਲਾਂ ਚੱਕਾਂਗਾ ਜੀ। ਹੁਣ ਉਹ ਅੱਜ ਕੱਲ੍ਹ ਵਿਰੋਧ ਕਰ ਰਹੇ ਵੀ ਸਾਨੂੰ ਤੁਸੀਂ ਟਿਕਟ ਨਹੀਂ ਦਿੱਤੀ ਪਾਰਟੀ ਨੇ। ਪਾਰਟੀ ਟਿਕਟ ਦੇਵੇ ਕਿਸ ਬੇਸ ਤੇ?
ਲੋਕਾਂ ਨੂੰ ਤਾਂ ਲਾਰੇ ਲਾਈ ਜਾਂਦੇ ਹੋ।
ਇਹ ਕੈਂਡੀਡੇਟ ਠੀਕ ਚੁਣਿਆ ਆਮ ਆਦਮੀ ਪਾਰਟੀ ਨੇ? ਅਕਾਲੀ ਦਲ ਤੋਂ ਆਏ ਆ ਡਿੰਪੀ ਢਿੱਲੋਂ ਹੋਣੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਅਸੀਂ ਦਿਲੋਂ ਮਦਦ ਕਰ ਰਹੇ ਹਾਂ, ਬਹੁਤ ਵਧੀਆ।
ਇਹ ਤਾਂ ਨਹੀਂ ਕਿ ਡਿੰਪੀ ਢਿੱਲੋਂ ਹੋਣੀ ਅਕਾਲੀ ਦਲ ਚੋਂ ਆ ਗਏ ਇਸ ਕਰਕੇ ਲੋਕਾਂ ਨੂੰ ਨਾਰਾਜ਼ਗੀ ਹੋਵੇ ਆਮ ਆਦਮੀ ਪਾਰਟੀ।
ਫਿਰ ਉਸ ਤੋਂ ਬਾਅਦ ਚਲੋ ਗੱਲ ਆਵਾਂ ਜੀ,
ਤੁਸੀਂ ਤਾਂ ਕੋਰ ਕੋਰ ਵੋਟਰ ਹੋ, ਕੋਰ ਵਰਕਰ ਹੋ ਨਾ ਆਮ ਆਦਮੀ ਪਾਰਟੀ ਦਾ ਤੁਸੀਂ।
ਗੱਲ ਆਵਾਂ ਜੀ, ਪਾਰਟੀ ਤਾਂ ਚੌਦਾਂ 'ਚ ਖੜੀ ਹੋਈ ਹੈ, ਤੇਰਾਂ 'ਚ। ਉਦੋਂ ਪਹਿਲਾਂ ਸਾਰੇ ਅਕਾਲੀ ਕਾਂਗਰਸ ਸੀ, ਆਪ ਅਕਾਲੀ ਸੀਗੇ, ਸਾਰੇ ਅਕਾਲੀ ਕਾਂਗਰਸੀ ਸੀਗੇ। ਉਸ ਪਾਰਟੀਆਂ 'ਚ ਬੰਦੇ ਆਉਣੇ, ਕੋਈ ਨਵੀਂ ਪਾਰਟੀ ਨੇ ਇਹਨੇ ਪੈਦਾ ਤਾਂ ਕਰਨੇ ਨਹੀਂਗੇ, ਪਾਰਟੀਆਂ 'ਚ ਬੰਦੇ ਹੁੰਦੇ ਜੀ।
ਐਤਕੀ ਲੋਕ ਬੰਦਾ ਦੇਖ ਕੇ ਵੋਟ ਪਾਉਣਗੇ।
ਹਾਂਜੀ ਹਾਂ, ਬੰਦਾ ਦੇਖ ਕੇ ਪਾਉਣਗੇ, ਬਹੁਤ ਵਧੀਆ ਕੈਂਡੀਡੇਟ ਆ। ਬਾਕੀ ਪਾਰਟ ਸਰਕਾਰ ਨੇ ਕੰਮ ਬਹੁਤ ਕੀਤੇ ਜੀ। ਉਸ ਤੋਂ ਬਾਅਦ ਮੈਂ ਗਲੀਆਂ ਲਿਖਾਂਗਾ ਸਿੰਘਾ ਜੀ ਸੁਖਜਿੰਦਰ ਸਿੰਘ ਕੌਣੀ ਨੂੰ, ਮੈਂ ਉਹਨੂੰ ਲਿਖ ਲਿਖ ਕੇ ਦੋ ਗਲੀਆਂ ਭੇਜੀਆਂ, ਉਹਦੀ ਮਿਹਨਤੀ ਵੀ ਕਰਾਤੀ ਸੀਗੀ। ਮੈਂ ਕਿਹਾ ਜੀ ਆਹ ਗਲੀਆਂ ਸਾਡੀਆਂ ਬਣਾ ਦਿਓ। ਉਹਨਾਂ ਨੇ ਸਾਡੀ ਮੰਗਾਂ ਭੇਜਤੀ, ਉਹਦਾ ਐਸਟੀਮੇਟ ਲਾ ਕੇ ਆ ਗਿਆ। ਛੇ ਕੁ ਮਹੀਨਿਆਂ ਬਾਅਦ ਸਾਡੇ ਸ਼ਰਮਾ ਜੀ ਆਏ ਪਿੰਡ। ਅਸੀਂ ਉਹਨਾਂ ਕੋਲ ਬੇਨਤੀ ਕਰੀ ਕਿ ਇੰਨਾ ਚਿਰ ਹੋ ਗਿਆ ਸਾਡੀਆਂ ਗਲੀਆਂ ਮਿਹਨਤ ਕੀਤੀ ਨੂੰ ਤੇ ਤੁਸੀਂ ਕੰਮ ਚਲਾ ਦਿਓ, ਸਾਨੂੰ ਲੋ ਸਾਨੂੰ ਲੋਕ ਪੁੱਛਦੇ ਆ। ਉਹਨਾਂ ਦਾ ਜਵਾਬ ਪਤਾ ਕੀ ਸੀਗਾ? ਕਹਿੰਦੇ ਵੀ ਉਧਰ ਭੇਜੀਆਂ ਸੀਗੀਆਂ। ਕਹਿੰਦਾ ਭਾਵੇਂ ਸੁਖਵਿੰਦਰ ਕੌਣੀ ਕੋਲ ਭੇਜੀਆਂ ਸੀਗੀਆਂ? ਕਿ ਹਾਂਜੀ। ਕਹਿੰਦਾ ਫੇਰ ਨਹੀਂ ਬਣਦੀਆਂ, ਵੀ ਸੁਖਜਿੰਦਰ ਕੌਣੀ ਵੀ ਤਾਂ ਇਸੇ ਪਾਰਟੀ ਦਾ ਬੰਦਾ ਹੈ, ਤੁਸੀਂ ਵੀ ਇਸੇ ਪਾਰਟੀ ਦੇ ਬੰਦੇ ਹੋ, ਇਹ ਕੀ ਮਤਲਬ ਹੋਇਆ?
ਅੱਛਾ, ਪ੍ਰਿਤਪਾਲ ਸ਼ਰਮਾ ਚਲੇ ਗਏ ਬੀਜੇਪੀ ਦੇ ਵਿੱਚ, ਮਨਪ੍ਰੀਤ ਬਾਦਲ ਨੂੰ ਕਿੰਨੀ ਸਪੋਰਟ ਮਿਲੂਗੀ? ਆਮ ਆਦਮੀ ਪਾਰਟੀ ਦਾ ਕਿੰਨਾ ਕੁ ਵੋਟਰ ਨਾਲ ਲੈ ਕੇ ਜਾਣਗੇ ਸ਼ਰਮਾ ਜੀ?
ਸ਼ਰਮੇ ਮਗਰ ਤਾਂ ਵੋਟ ਹੈ ਨਹੀਂ ਜੀ ਕੋਈ, ਵੱਧ ਤੋਂ ਵੱਧ ਦਸ ਜਾਂ ਪੰਦਰਾਂ ਵੋਟਾਂ ਪਿੰਡ ਚੋਂ ਲੈ ਜਾਊਗਾ ਸ਼ਰਮਾ, ਐਦੋਂ ਵੱਧ ਬਸ ਬਿਲਕੁਲ ਇੰਨੀਆਂ ਇੰਨੀਆਂ ਜੀ।
ਪੰਦਰਾਂ, ਦਸ ਪੰਦਰਾਂ।
ਮਨਪ੍ਰੀਤ ਮਗਰ ਆਪਦੇ ਮਗਰ ਕੋਈ ਸੌ ਪੰਜਾਹ ਵੋਟ ਹੋਵੇ ਤਾਂ ਗੱਲ ਵੱਖਰੀ ਆ, ਪਰ ਸ਼ਰਮੇ ਮਗਰ ਦਸ ਤੋਂ ਪੰਦਰਾਂ ਵੋਟਾਂ ਦੇਣਗਾ, ਇਦੋਂ ਵੱਧ ਨਹੀਂ ਜਾਣਗੇ।
ਉਹ ਤਾਂ ਕਹਿੰਦੇ ਸਾਨੂੰ ਬੈਨੀਫਿਟ ਬੀਜੇਪੀ ਕਹਿੰਦੀ ਬਹੁਤ ਹੋ ਗਿਆ, ਅਸੀਂ ਕੈਂਡੀਡੇਟ ਚੱਕ ਲਿਆ ਉਹਨਾਂ ਦਾ ਜਿਹਨੂੰ ਤੀਹ ਹਜ਼ਾਰ ਦੇ ਕਰੀਬ ਵੋਟ ਪਈ ਸੀ ਪਿਛਲੀ ਵਾਰ।
ਇਹ ਗਰੰਟੀ ਜਿਨ੍ਹਾਂ ਨੇ ਅਸੀਂ ਪੁਰਾਣਾ ਵਰਕਰ ਕੀਤਾ ਸੀਗਾ ਜੀ ਦੋ ਹਜ਼ਾਰ ਬਾਈ ਦੇ ਵਿੱਚ, ਚੌਵੀ ਪੱਚੀ ਮੁੰਡੇ ਅਸੀਂ, ਚੌਵੀ ਪੱਚੀ ਮੁੰਡੇ ਦੇ ਵਿੱਚ ਇੱਕ ਮੁੰਡਾ ਉਹਦੇ ਨਾਲ ਗਿਆ, ਉਹ ਵੀ ਉਹਦਾ ਸਕਾ ਭਾਂਜਾ ਕਰਕੇ ਗਿਆ, ਵੈਸੇ ਨਹੀਂ ਗਏ ਕੋਈ। ਤੇ ਹੁਣ ਤੁਸੀਂ ਦੇਖ ਲਓ ਸਕੇ ਭਾਂਜੇ ਮਗਰ ਕਿੰਨੀਆਂ ਵੋਟ ਹੋਣਗੇ। ਉਹ ਵੀ ਬਾਈ ਦੇ ਵਿੱਚ ਹੀ ਰਲਿਆ ਸੀ ਸਾਡੇ ਨਾਲ, ਅਸੀਂ ਤਾਂ ਚੌਦਾਂ ਵਾਲੇ ਬੰਦੇ ਆ।
ਲੀਡ ਕਿੱਥੇ ਜੇ ਖੜੀ ਤੁਹਾਨੂੰ ਲੱਗ ਰਹੀ ਹੈ? ਲੀਡ ਮੁਕਾਬਲਾ ਫਸਵਾਂ ਜਾਂ ਉੱਪਰ ਥੱਲੇ ਹੋਊ ਬਾਬਾ
ਪਿਛਲੀ ਵਾਰ ਪਿਛਲੀ ਵਾਰ ਬਾਈ ਡਿੰਪੀ ਨੂੰ ਪੰਗਾ ਸੀ ਸਾਢੇ ਉੱਨੀ ਸੌ ਤੋਂ ਪਲੱਸ ਵੋਟਾਂ ਜੀ। ਹਾਂਜੀ, ਸਾਡੇ ਆਮ ਪਾਰਟੀ ਨੂੰ ਪੰਗਾ ਸੀਗਾ ਅਠਾਰਾਂ ਸੌ ਪਲੱਸ, ਐਤਕੀ ਬਾਈ ਡਿੰਪੀ ਨੂੰ ਤਿੰਨ ਹਜ਼ਾਰ ਬੱਤੀ ਸੌ ਤੋਂ ਪਲੱਸ ਜਾਣਗੇ ਵੋਟਾਂ ਸਾਡੇ ਪਿੰਡ 'ਚ।
ਤੁਹਾਡੇ ਪਿੰਡ ਤੋਂ ਇੱਥੋਂ?
ਹਾਂਜੀ।
ਡਿੰਪੀ ਜੀ, ਦੋ ਤਿੰਨ ਚੀਜ਼ਾਂ ਮੇਰੀਆਂ ਇਸ ਚੀਜ਼ ਨੂੰ ਲੈ ਕੇ ਹੈ। ਕੈਂਡੀਡੇਟ ਬਹੁਤ ਚੱਲ ਰਹੇ ਜਿਸ ਤਰੀਕੇ ਨਾਲ, ਹੁਣ ਮਨਪ੍ਰੀਤ ਸਿੰਘ ਬਾਦਲ ਪੂਰਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਆ। ਤੁਸੀਂ ਇਹ ਖਦਸ਼ਾ ਪਹਿਲਾਂ ਹੀ ਪ੍ਰਗਟਾਇਆ ਸੀਗਾ ਕਿ ਮਨਪ੍ਰੀਤ ਬਾਦਲ ਇੱਥੋਂ ਆਉਣਗੇ, ਸੁਖਬੀਰ ਸਿੰਘ ਬਾਦਲ ਹੁਣ ਨੇ ਤੁਹਾਨੂੰ ਗੱਲ ਕਹਿ ਦਿੱਤੀ, ਉਸ ਤੋਂ ਬਾਅਦ ਉਹ ਹੋਇਆ ਮਨਪ੍ਰੀਤ ਬਾਦਲ ਇੱਥੋਂ ਚੋਣ ਪ੍ਰਚਾਰ ਕਰ ਰਹੇ ਲਗਾਤਾਰ, ਬੀਜੇਪੀ ਦੇ ਕੈਂਡੀਡੇਟ ਹੈ। ਤੁਹਾਨੂੰ ਇਹ ਗੱਲ ਲੱਗ ਰਹੀ ਹੈ? ਉਹ ਕਹਿੰਦੇ ਕਿ ਮੈਂ ਇੱਥੋਂ ਜਿੱਤਦਾ ਰਿਹਾ, ਮੈਨੂੰ ਬਨਵਾਸ ਹੋ ਗਿਆ ਸੀ, ਇਸ ਕਰਕੇ ਮੈਂ ਹੁਣ ਬੜੇ ਚਿਰ ਬਾਅਦ ਆਇਆ, ਮਨ ਭਰਿਆ ਹੋਇਆ, ਅੱਖ ਗਿੱਦੜਬਾਹੇ ਦੇ ਲੋਕਾਂ ਦੀ ਵੀ ਨਮ ਹੈ ਤੇ ਮੇਰੀ ਵੀ ਅੱਖ ਨਮ ਹੈ, ਇਹ ਮਨਪ੍ਰੀਤ ਸਿੰਘ ਬਾਦਲ ਕਹਿੰਦੇ ਆ। ਤਾਂ ਤੁਹਾਨੂੰ ਲੱਗ ਰਿਹਾ ਕਿ ਪੁਰਾਣੇ ਲੋਕ ਜਿਹੜੇ ਤੁਰ ਪਏ ਉਹਨਾਂ ਦੇ ਨਾਲ ਜਾਂ ਤੁਰ ਪੈਣਗੇ?
ਨਹੀਂ, ਤੁਹਾਡੀ ਅੱਖ ਅੱਖ ਕਿਉਂ ਨਮ ਆ ਜੀ? ਉਹਨਾਂ ਨੂੰ ਤਾਂ ਪਹਿਲਾਂ ਤੁਸੀਂ ਇਹ ਪੁੱਛੋ ਵੀ ਮਨਪ੍ਰੀਤ ਬਾਦਲ ਦੀ ਅੱਖ ਕਿਉਂ ਨਮ ਆ? ਤੁਸੀਂ ਤਾਂ ਪੂਰਾ ਆਨੰਦ ਭਾਗ ਆਪਣਾ ਆਨੰਦ ਲੈ ਕੇ ਆਏ ਹੋ, ਰਾਜ ਭੋਗ ਕੇ ਆਏ ਹੋ, ਪੰਜ ਸਾਲ ਤੁਸੀਂ ਫਾਈਨੈਂਸ ਮਿਨਿਸਟਰ ਰਹੇ ਹੋ। ਜੇ ਤੁਹਾਨੂੰ ਇੰਨੀ ਹਮਦਰਦੀ ਸੀ ਗਿੱਦੜਬਾਹਾ ਨਾਲ, ਤੁਹਾਡੇ ਕੋਲੇ ਚਾਬੀ ਸੀ ਖਜ਼ਾਨੇ ਦੀ ਭਾਈ ਸਾਹਿਬ, ਤੇ ਜਿੰਨਾ ਮਰਜ਼ੀ ਕੰਮ ਕਰਾ ਦਿੰਦੇ ਇੱਥੇ ਜੀ। ਲੋ ਇਹੀ ਖਜ਼ਾਨੇ ਦੀ ਚਾਬੀ ਕਿਤੇ ਮੇਰੇ ਕੋਲੇ ਹੋਵੇ ਤੇ ਜੇ ਕੋਈ ਕੰਮ ਕਰਨ ਆ ਆ ਗਿਆ, ਤੁਹਾਨੂੰ ਐਂ ਕਹਿਣ ਵੀ ਮੇਰਾ ਕੰਮ ਰਹਿ ਗਿਆ, ਤੇ ਫਿੱਟੇ ਮੂੰਹ ਫਿਰ ਇਹੋ ਜਿਹੀ ਆਪਣਾ ਪਾਵਰ ਦੇ। ਕਰਾਉਣਾ ਕੀ ਹੈ ਜੇ ਤੁਸੀਂ ਲੋਕਾਂ ਦਾ ਕੰਮ ਹੀ ਨਹੀਂ ਕਰਾ ਸਕੇ?
ਇਹਨਾਂ ਇਹਨਾਂ ਨੇ ਚਾਬੀ ਦੇਣ ਵਾਲੇ ਆ ਜੀ, ਤੇ ਇਹੀ ਰੋਈ ਜਾਂਦੇ ਆ, ਤੇ ਇਹਨਾਂ ਨੂੰ ਆ ਕੇ ਹੁਣ ਕਹੀ ਜਾਂਦੇ ਵੀ ਮੈਨੂੰ ਪਾਵਰ ਦਿਓ, ਵੀ ਹੋਰ ਹੁਣ ਕਿੰਨੀ ਕੁ ਪਾਵਰ ਦੇ ਇਹਨੂੰ, ਥਰਮਲ ਪਲਾਂਟ ਤਾਂ ਲਾਉਣਾ ਰਹੇ ਇੱਥੇ।
ਪਰ ਉਹ ਕਹਿੰਦੇ ਕਿ ਗਿੱਦੜਬਾਹੇ ਵਾਲੇ ਲੋਕ ਜਿਹੜੇ ਆ ਮੈਨੂੰ ਫਿਰ ਉਸੇ ਤਰ੍ਹਾਂ ਮਾਣ ਸਤਿਕਾਰ ਫਿਰ ਦੇਣ, ਇਸੇ ਕਰਕੇ ਕਹਿੰਦੇ ਮੈਂ ਗਲੀਆਂ ਦੇ ਵਿੱਚ ਤੁਰਿਆ ਫਿਰ ਰਿਹਾ ਕਿਉਂਕਿ ਮੈਂ ਚਾਹੁੰਦਾ ਕਿ ਹੁਣ ਮੈਂ ਬਸ ਇੱਥੋਂ ਦਾ ਹੀ ਹੋ ਕੇ ਰਹਿ ਜਾਵਾਂ।
ਭਾਈ ਸਾਹਿਬ, ਗਲੀਆਂ ਸਾਰਿਆਂ ਦੀਆਂ ਸਾਂਝੀਆਂ, ਤੇ ਉਹ ਤੁਰੇ ਫਿਰਨ ਜਿੱਥੇ ਇੰਨੇ ਇੰਨੇ ਬੰਦੇ ਤੁਰੇ ਫਿਰਦੇ ਵਿੱਚ ਉਹ ਤੁਰੇ ਫਿਰਦੇ। ਰੌਲਾ ਗਲੀਆਂ 'ਚ ਤੁਰਨ ਫਿਰਨ ਦਾ ਨਹੀਂ, ਰੌਲਾ ਹੈ ਤੁਹਾਨੂੰ ਇੱਥੋਂ ਦੇ ਲੋਕਾਂ ਨੇ ਚਾਰ ਵਾਰੀ ਫਤਵਾ ਦਿੱਤਾ ਔਰ ਬਹੁਤ ਵੱਡੀ ਵੋਟ ਨਾਲ ਦਿੱਤਾ, ਲੋਕ ਜਮਾਂ ਨਾਲ ਤੁਹਾਡੇ ਖੜੇ ਸੀ, ਪਰ ਤੁਸੀਂ ਲੋਕਾਂ ਦਾ ਕੀ ਕੀਤਾ? ਸਵਾਲ ਇਹ ਆ। ਜੇ ਅੱਜ ਤੁਸੀਂ ਕੁਝ ਲੋਕਾਂ ਦਾ ਸਵਾਰਿਆ ਹੁੰਦਾ ਨਾ ਭਾਈ ਸਾਹਿਬ, ਤੇ ਲੋਕ ਹੱਸ ਕੇ ਜਾਂਦੇ ਉਹਨਾਂ ਨਾਲ। ਮੈਂ ਸਿਰਫ ਚਾਰ ਸਾਲ ਮੇਰੇ ਕੋਲ ਇਕੱਲੀ ਹਲਕਾ ਇੰਚਾਰਜ ਹੀ ਰਹੀ ਆ, ਚਾਰ ਸਾਲਾਂ 'ਚ ਹੀ ਮੈਂ ਥੋੜਾ ਬਹੁਤ ਇਹਨਾਂ ਦਾ ਸਵਾਰ ਸਕਿਆ, ਜਿੰਨਾ ਕਿ ਮੇਰੇ ਕੋਲੇ ਮਾੜਾ ਮੋਟਾ ਮਤਲਬ ਕਿ ਮੇਰੀ ਪਹੁੰਚ ਪੈਂਦੀ ਸੀ। ਉਹਨੇ ਇੱਕ ਪਿਆਰ ਨੂੰ ਹੀ ਅੱਜ ਤੁਸੀਂ ਇਹ ਇਹ ਦੇਖ ਲਓ ਵੀ ਜਿਹੜਾ ਮੈਂ ਮਾੜਾ ਮੋਟਾ ਕੀਤਾ ਉਹਦੇ ਕਰਕੇ ਖੜੇ ਆ ਵੀ ਇਹ ਕੁਝ ਸਵਾਰ ਸਕਦਾ।
ਅੱਛਾ, ਦੋ ਕੁ ਮਿੰਟ ਮੈਂ ਤੁਹਾਡੇ ਹੋਰ ਲੈਣੇ, ਮੈਂ ਮਾਫੀ ਚਾਹੁੰਦਾ, ਤੁਸੀਂ ਬਹੁਤ ਸਕੇਜੂਲ ਤੁਹਾਡਾ ਬਿਜ਼ੀ ਆ। ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਸਰਕਾਰ ਦੇ ਅਜੇ ਦੋ ਢਾਈ ਸਾਲ ਪਏ ਆ, ਇਸ ਕਰਕੇ ਲੋਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਣਗੇ। ਨਿਊਟਰਲ ਜੀ, ਸਹੀ ਸੀ ਗੱਲ ਦੱਸਿਓ, ਲੋਕਾਂ 'ਚ ਜਾ ਰਹੀ ਹੈ ਇਹ ਗੱਲ?
ਅਸੀਂ ਤੇਰਾਂ ਤੋਂ ਕੰਮ ਕਰ ਰਹੇ ਹਾਂ ਜੀ ਆਮ ਆਦਮੀ ਪਾਰਟੀ ਦੇ, ਸਾਨੂੰ ਮੁੱਢ ਤਾਂ ਹੁਣ ਸਾਨੂੰ ਆਇਆ ਨਜ਼ਾਰਾ ਐਤਕੀ ਵੋਟ ਪਾਉਣ ਦਾ ਜੀ। ਉਹ ਸ਼ਰਮੇ ਨੂੰ ਪਾਈਆਂ ਅੱਗੇ ਜ਼ਰੂਰ ਅਸੀਂ, ਪਰ ਸਾਨੂੰ ਉਹ ਨਜ਼ਾਰਾ ਢਾਈ ਸਾਲ 'ਚ ਨਹੀਂ ਆਇਆ ਜਿਹੜਾ ਸਾਨੂੰ ਹੁਣ ਲੱਗ ਰਿਹਾ ਵੀ ਅਸੀਂ ਇਹ ਕਾਮਯਾਬ ਹੋਵਾਂਗੇ ਜੀ।
ਤੁਹਾਨੂੰ ਲੱਗਦਾ ਕਿ ਹੁਣ ਸਰਕਾਰ ਵੀ, ਹਾਂਜੀ,
ਸਾਰੇ ਘਰੇ ਹੀ ਬਹਿ ਗਏ ਸੀ ਢਿੱਲੋਂ ਸਾਹਿਬ ਦੇ ਨਾਲ ਹੁਣ ਆਏ ਅਸੀਂ, ਢਿੱਲੋਂ ਸਾਹਿਬ ਦੇ ਨਾਲ ਆ ਗਏ, ਪਹਿਲਾਂ ਘਰੇ ਹੀ ਬਹਿ ਗਏ ਸੀ। ਸਾਨੂੰ ਤਾਂ ਐਂ ਲੱਗਦਾ ਸਰਕਾਰ ਹੀ ਕਿਸੇ ਦੀ ਨਹੀਂ ਸਾਨੂੰ ਲੱਗਦੀ ਸੀ ਜੀ। ਬਾਰਾਂ ਜਣੇ ਗੰਦ ਸਾਡੇ ਛੱਪੜ ਦਾ ਗੰਦ ਸਾਤੋਂ ਇਹਨਾਂ ਨੇ ਪਹਿਲਾਂ ਕੱਢਿਆ, ਸਾਤੋਂ ਇਹਨਾਂ ਨੇ ਸਾਤੋਂ ਹੀ ਸਾਰਾ ਛੱਪੜ ਬਹੁਤ ਮੁਸ਼ਕ ਮਾਰਦਾ ਸੀਗਾ, ਇਹਨਾਂ ਨੇ ਸਾਰਾ ਗੰਦ ਕੱਢਿਆ ਸਾਡਾ ਜੀ। ਸਾਨੂੰ ਵਧੀਆ ਲੱਗਦੇ ਆ, ਪਿਆਰੇ ਸਾਨੂੰ ਬਹੁਤ ਹਰਮਨ ਪਿਆਰੇ ਸਾਡੇ ਹੈਗੇ ਜੀ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦੇ ਪਾਰਟੀ 'ਚ ਆਏ ਆ, ਅਸੀਂ ਡਟ ਕੇ ਨਾਲ ਇਹਨਾਂ ਦੇ ਜੀ।
ਤੁਹਾਨੂੰ ਲੱਗਦਾ ਕਿ ਡਿੰਪੀ ਜੀ ਉਹਨਾਂ ਨੂੰ ਤਜਰਬਾ ਹੈਗਾ ਕੰਮ-ਕੁਮ ਕਰਾਉਣ ਦਾ, ਸਰਕਾਰਾਂ ਦੇਖੀਆਂ ਹੰਢਾਈਆਂ ਔਰ ਇਸ ਕਰਕੇ ਆਪਦੇ ਤਜਰਬੇ ਨਾਲ ਕੰਮ-ਕੁਮ ਕਰਾ ਲੈਣਗੇ, ਇਹ ਤੁਹਾਨੂੰ ਲੱਗਦੀ ਹੈਗਾ?
ਬਿਲਕੁਲ ਤੇਰਾ ਪੈਨੋ ਹੈ।
ਕਿਉਂਕਿ ਇਹ ਹਰ ਥਾਂ ਤੇ ਇਹ ਕਲੇਮ ਕਰਦੇ ਕਿ ਮੈਨੂੰ ਤਜਰਬਾ ਹੈਗਾ, ਪੈਸੇ ਮੈਂ ਲੈ ਕੇ ਆਉਂਗਾ। ਤੁਹਾਨੂੰ ਲੱਗਦੀ ਗੱਲ, ਵੋਟਰ ਨੂੰ ਲੱਗਦੀ ਕਿ ਨਹੀਂ ਗੱਲ?
ਹਾਂਜੀ ਹਾਂਜੀ, ਅਸੀਂ ਪੂਰੀ ਵੋਟ ਨਾਲ ਜਿਤਾਵਾਂਗੇ ਨਾ ਇੱਥੋਂ ਹੀ, ਫੁੱਲ ਤੋਂ ਫੁੱਲ ਵੋਟ ਪਵਾਵਾਂਗੇ ਤੇ ਜਿਤਾ ਕੇ ਭੇਜਾਂਗੇ ਇਹਨੂੰ।
ਲੋਕਾਂ ਨੂੰ ਵੀ ਭਰੋਸਾ, ਲੋਕਾਂ ਨੂੰ ਭਰੋਸਾ ਇਸ ਗੱਲ ਦਾ ਕਿ ਜੇ ਸਾਡਾ ਕੰਮ ਕੋਈ ਕਰਾ ਸਕਦਾ ਗਿੱਦੜ ਵਿੱਚ ਤੇ ਸਿਰਫ ਤੇ ਸਿਰਫ ਡਿੰਪੀ ਢਿੱਲੋਂ ਕਰਾ ਸਕਦਾ ਹੈ, ਕਿਉਂਕਿ ਰਾਜਾ ਵੜਿੰਗ ਡਰਾਮੇਬਾਜ਼ੀ ਬੜੀ ਕਰਨੀ ਆਉਂਦੀ ਹੈ। ਉਹ ਪਿਛਲੇ ਬਾਰਾਂ ਸਾਲਾਂ ਤੋਂ ਡਰਾਮੇਬਾਜ਼ੀ ਨੌਟੰਕੀ ਰੋਜ਼ ਕਰਦਾ ਹੈ, ਕਦੇ ਆਪਦੇ ਪੋਸਟਰ ਪੜਾ ਲਏ, ਕਦੇ ਆਪਦੀ ਘਰ ਵਾਲੀ ਦੇ ਉੱਤੇ ਪੋਸਟਰਾਂ ਦੇ ਗੋਹਾ ਮਿਲਾਤਾ, ਉਹ ਸਾਰੀ ਡਰਾਮੇਬਾਜ਼ੀ ਹੈ। ਪਰ ਬਾਰਾਂ ਸਾਲਾਂ 'ਚ ਲੋਕ ਸਮਝ
ਆਪਦੀ ਘਰ ਵਾਲੀ ਦੇ ਪੋਸਟਰਾਂ ਤੇ ਆਪ ਹੀ ਬੰਦਾ ਗੋਹਾ ਮਿਲਾ ਸਕਦਾ।
ਕੁਛ ਉਹ ਕਰਾ ਸਕਦਾ ਜੀ। ਉਹ ਸਿਆਸਤ ਦੇ ਵਿੱਚੋਂ ਕ- ਸਿਰਫ ਜਿੱਤਣਾ ਚਾਹੁੰਦਾ ਉਹ, ਉਹਦਾ ਮਕਸਦ ਆ ਵੀ ਮੈਂ ਇੱਕ ਵਾਰੀ ਜਿੱਤਣਾ। ਲੁਧਿਆਣੇ ਜਾ ਕੇ ਕੀ ਨਹੀਂ ਕੀਤਾ ਉਹਨੇ। ਸੋ ਕਹਿਣ ਦਾ ਭਾਵ ਇਹੀ ਹੈ, ਇਹਨਾਂ ਦੀ ਇਮਾਨਦਾਰੀ, ਸੱਚਾਈ ਇਕੱਲੇ ਇਕੱਲੇ ਪਰਿਵਾਰ ਦੇ ਇਕੱਲੇ ਇਕੱਲੇ ਘਰ 'ਚ ਪਤਾ ਹੈ, ਕਿਉਂਕਿ ਦੁੱਖ ਸੁੱਖ 'ਚ ਤੇਰਾਂ ਸਾਲ ਬਿਨਾਂ ਕਿਸੇ ਅਹੁਦੇ ਤੋਂ ਹੁੰਦਿਆਂ ਫਿਰ ਵੀ ਲੋਕਾਂ ਨਾਲ ਖੜੇ ਆ, ਤੇ ਉਹ ਐਮਐਲਏ ਮੰਤਰੀ ਬਣਨ ਦੇ ਬਾਵਜੂਦ ਵੀ ਲੋਕਾਂ ਦਾ ਕੁਝ ਨਹੀਂ ਸਵਾਰ ਸਕਿਆ। ਇਹ ਡਿਫਰੈਂਸ ਹੈ ਇੱਥੇ ਗਿੱਦੜਬਾਹਾ 'ਚ।
ਇਸ ਵਾਰ ਲੋਕਾਂ 'ਚ ਇਸ ਗੱਲ ਦੀ ਹਮਦਰਦੀ ਵੀ ਹੈਗੀ ਹੈ ਕਿ ਭਾਈ ਐਤਕੀ ਡਿੰਪੀ ਹੁਣਾਂ ਨੂੰ ਪਰਖ ਕੇ ਦੇਖ ਲਈਏ, ਵਿਚਾਰੇ ਪਿਛਲੀ ਵਾਰ ਵੀ ਸਾਢੇ ਕੁ ਤੇਰਾਂ ਸੌ ਵੋਟਾਂ ਤੇ ਰਹਿ ਗਏ ਸੀ, ਥੋੜ੍ਹੀ ਜਿਹੀ ਗੱਲ ਤੋਂ ਅੜ ਗਈ ਸੀ ਗੱਲ ਔਰ ਐਤਕੀ ਇਹਨਾਂ ਨੂੰ ਪਰਖ ਕੇ ਦੇਖ ਲਈ, ਤੁਹਾਨੂੰ ਲੱਗ ਰਹੀ ਹੈ ਗੱਲ?
ਬਿ- ਬਿਲਕੁਲ। ਸਭ ਤੋਂ ਪਹਿਲੀ ਗੱਲ ਤਾਂ ਹਮਦਰਦੀ ਹੈ ਲੋਕਾਂ ਨਾਲ, ਦੂਜੀ ਗੱਲ ਲੋਕਾਂ ਦਾ ਇੰਟਰਸਟ ਵੀ ਹੁੰਦਾ ਹੈ ਕਿ ਸਾਡਾ ਕੋਈ ਕੰਮ ਸਵਾਰੇ, ਤਾਂ ਉਹ ਸਭ ਤੋਂ ਵੱਧ ਜਿਹੜਾ ਭਰੋਸਾ ਡਿੰਪੀ ਢਿੱਲੋਂ ਤੇ ਲੋਕ, ਡਿੰਪੀ ਢਿੱਲੋਂ ਜੀ ਨੇ ਆਪ ਕਮਾਇਆ, ਕਹਿਣ ਦਾ ਭਾਵ ਤੇਰਾਂ ਸਾਲਾਂ 'ਚ ਆਪ ਕਮਾਇਆ ਕਿ ਯਾਰ ਜਿਹੜਾ ਮੇਰੇ ਦਰ ਤੇ ਆਇਆ ਕਦੇ ਖਾਲੀ ਨਹੀਂ ਗਿਆ, ਉਹ ਨਾ ਕਦੇ ਡਰਾਮਾ ਕੀਤਾ। ਜਿਹੜਾ ਕੰਮ ਹੋ ਸਕਦਾ, ਡਿੰਪੀ ਢਿੱਲੋਂ ਦੀ ਇੱਕ ਵੱਡੀ ਕੁਆਲਿਟੀ ਹੈ ਵੀ ਜਿਹੜਾ ਹੋ ਸਕਦਾ ਉਹਦੀ ਗੱਲ ਕਰਦੇ ਵੀ ਆਹ ਕਾਕਾ ਤੇਰਾ ਹੋਊਗਾ, ਤੇ ਦੂਜੇ ਲਈ ਕਹਿੰਦੇ ਵੀ ਕਾਕਾ ਜੀ ਆਹ ਨਹੀਂ ਹੋਊਗਾ। ਇਸ ਚੀਜ਼ ਨੂੰ ਲੈ ਕੇ ਲੋਕ ਨਾਲ ਖੜੇ ਆ ਕਿ ਜਿਹੜੀ ਜੱਟ ਨੇ ਕਹਿਤੀ ਉਹ ਪਗਾਊਗਾ ਤੇ ਨਹੀਂ ਸਪਸ਼ਟ ਕਹਿ ਦਿੰਦਾਗਾ। ਇਸ ਚੀਜ਼ ਰਾਜੇ ਦਾ ਬੜਾ ਫਰਕ ਹੈ, ਕਿਉਂਕਿ ਮੈਂ ਇੱਕ ਐਗਜ਼ਾਮਪਲ ਦਿੰਦਾ, ਪਿਛਲੀ ਵਾਰ ਦੀ ਇਲੈਕਸ਼ਨ ਦੀ ਗੱਲ ਹੈ, ਮੇਰੇ ਪਿੰਡ ਸਕੂਲ ਅੱਠਵੀਂ ਦਾ ਸੀਗਾ, ਤਾਂ ਸਾਡੇ ਲੋਕਾਂ ਨੇ ਡਿਮਾਂਡ ਕੀਤੀ ਕਿ ਦਸਵੀਂ ਦਾ ਹੋਊ। ਜਦੋਂ ਬਾਈ ਡਿੰਪੀ ਜੀ ਨੇ ਪੁੱਛਿਆ ਵੀ ਬੱਚੇ ਕਿੰਨੇ ਆ, ਉਹ ਕਹਿੰਦੇ ਤੀਹ ਬੱਚੇ ਆ। ਬਾਈ ਜੀ ਕਹਿੰਦੇ ਵੀ ਇਹ ਕੰਮ ਨਹੀਂ ਹੋ ਸਕਦਾ ਯਾਰ, ਕਿਉਂਕਿ ਸਰਕਾਰ ਦੇ ਰੂਲ ਹੈ। ਤਾਂ ਦੂਜੇ ਦਿਨ ਉੱਥੇ ਰਾਜਾ ਵੜਿੰਗ ਪਹੁੰਚ ਗਿਆ, ਤਾਂ ਰਾਜਾ ਕਹਿੰਦਾ ਯਾਰ ਦਸਵੀਂ ਦੀ ਕਿਹੜੀ ਗੱਲ ਕਰਦੇ ਹੋ, ਮੈਂ ਬਾਰ੍ਹਵੀਂ ਦਾ ਕਰਾ ਦਿੰਦਾ। ਇੱਕ ਵਾਰੀ ਵੋਟਾਂ ਜ਼ਰੂਰ ਲੈ ਗਿਆ ਉੱਥੇ ਉਹ ਉਹ ਸਕੂਲ ਵੀ ਅੱਠਵੀਂ ਦਾ, ਅੱਜ ਕੰਮ ਬਾਰ੍ਹਵੀਂ ਤੱਕ ਤਾਂ ਜਾਣਾ ਹੀ ਨਹੀਂ ਕਿਉਂਕਿ ਪਤਾ ਸੀ। ਪਰ ਅੱਜ ਉਹ ਲੋਕ ਬਾਹਾਂ ਖੜੀਆਂ ਕਰ ਕਰਕੇ ਕਹਿ ਰਹੇ ਆ ਕਿ ਯਾਰ ਡਿੰਪੀ ਸਾਨੂੰ ਝੂਠ ਨਹੀਂ ਬੋਲ ਕੇ ਗਿਆ ਸੀ, ਸਾਨੂੰ ਲਾਰਾ ਨਹੀਂ ਲਾ ਕੇ ਗਿਆ ਸੀ, ਉਹ ਲਾਰਾ ਲਾ ਕੇ ਗਿਆ ਸੀ, ਅੱਜ ਅਸੀਂ ਇੱਥੇ ਵੜਨ ਦੇਣਾ।
ਰਾਜਨੀਤੀ ਕਹਿੰਦੇ ਝੂਠ ਦੇ ਸਿਰ ਤੇ ਚੱਲਦੀ ਹੈ ਡਿੰਪੀ ਜੀ, ਰਾਜਨੀਤੀ ਕਹਿੰਦੇ ਝੂਠ ਦੇ ਸਿਰ ਤੇ ਚੱਲਦੀ ਹੈ।
ਥੋੜਾ ਸਮਾਂ ਚੱਲ ਜਾਂਦੀ ਹੈ ਜੀ। ਜੇ ਤੁਸੀਂ ਲੰਮੀ ਰੇਸ ਤੇ ਘੋੜੇ ਬਣਨਾ, ਜੇ ਤੁਸੀਂ ਮੈਰਾਥਨ ਦੌੜ ਲਾਉਣੀ ਆ, ਫਿਰ ਝੂਠ ਨਹੀਂ ਚੱਲਦਾ ਭਾਈ ਸਾਹਿਬ। ਮੈਂ ਠੀਕ ਆ ਲੇਟ ਜ਼ਰੂਰ ਹੋ ਗਿਆ, ਪਰ ਅੱਜ ਉਸ ਲੇਟ ਦਾ ਤੁਸੀਂ ਬਾਉਂਸ ਬੈਕ ਵੇਖੋ। ਮੈਨੂੰ ਇਹ ਲੱਗਦਾ, ਆਪਾਂ ਆਪਾਂ ਪਰਮਾਤਮਾ ਤੋਂ ਡਰ ਕੇ ਕਹਿਣਾ, ਮੈਂ ਕੋਈ ਹੰਕਾਰ ਨਾਲ ਨਹੀਂ ਕਹਿੰਦਾ, ਜੋ ਲੋਕ ਮੈਨੂੰ ਨਿੱਘ ਦੇ ਰਹੇ ਆ ਨਾ ਭਾਈ ਸਾਹਿਬ, ਐਡਾ ਤਕੜਾ ਬਾਉਂਸ ਬੈਕ ਹੋਣਾ, ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਤਕੜਾ ਬਾਉਂਸ ਬੈਕ ਹੋਣਾ। ਲੇਕਿਨ ਸੱਚ ਤੁਸੀਂ ਆਪਾਂ ਆਪਾਂ ਮੂਵੀਜ਼ ਵੀ ਦੇਖਦੇ ਹਾਂ, ਆਪਾਂ ਜ਼ਿੰਦਗੀ ਦੇ ਵਿੱਚ ਬੜੀਆਂ ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੀਆਂ ਸੱਚਾਈਆਂ, ਇਹੋ ਜਿਹੇ ਇਹੋ ਜਿਹੇ ਕਿੱਸੇ ਆ, ਅਖੀਰ ਦੇ ਵਿੱਚ ਐਂਡ ਦੇ ਵਿੱਚ ਜਾ ਕੇ ਜਿੱਤ ਹਮੇਸ਼ਾ ਹਾਂ ਸੱਚ ਦੀ ਹੁੰਦੀ ਹੈ ਜੀ। ਹਾਂ, ਥੋੜਾ ਬਹੁਤਾ ਅਗਲਾ ਲੀਚੀਆਂ ਮਾਰ ਜਾਂਦਾ।
ਅੱਛਾ, ਅਕਾਲੀ ਵੋਟਰ ਚੱਲ ਪਿਆ ਤੁਹਾਡੇ ਨਾਲ ਡਿੰਪੀ ਜੀ? ਕਿਉਂਕਿ ਅਕਾਲੀ ਦਲ ਤੁਸੀਂ ਪਿਛਲੀ ਵਾਰ ਕਹਿ ਰਹੇ ਸੀ ਕਿ ਸੱਤਰ ਅੱਸੀ ਪਰਸੈਂਟ ਵੋਟਰ ਤਾਂ ਪਹਿਲੇ ਦਿਨ ਹੀ ਨਾਲ ਆ ਗਿਆ ਸੀਗਾ ਮੇਰੇ।
ਬਾਈ ਜੀ, ਇੱਥੋਂ ਦੇ ਜਿਹੜੇ ਮੇਨ ਮੋਢੀ ਆ ਅਕਾਲੀ ਦਲ ਦੇ, ਉਹ ਵੀ ਮੇਰੇ ਨਾਲ ਭਰਾਵਾਂ ਵਾਂਗੂ ਹੀ ਆ। ਸਾਰੀ ਫੈਮਿਲੀ ਮੇਰੇ ਨਾਲ ਹੀ ਫਿਰਦੀ ਆ ਉਹਨਾਂ ਦੀ, ਉਹਨਾਂ ਦੀ ਟੀਮ ਪੂਰੀ ਮੇਰੇ ਨਾਲ ਆ। ਇਹ ਬਾਈ ਜੀ ਹੋਰੇ ਬਾਰਾਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਇਹ ਬਾਰਾਂ ਤੋਂ ਆਮ ਆਦਮੀ ਨਾਲ ਬਾਈ ਜੀ ਹੋਰੇ, ਇਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਇਹ ਬਣਾਉਣ ਵਾਲੇ ਆ, ਇਹ ਵੀ ਸਾਰੇ ਨਾਲ ਆ। ਹੁਣ ਤੁਸੀਂ ਐਂ ਦੱਸੋ ਵੀ ਰਹਿ ਕਿਹੜਾ ਗਿਆ ਜੀ?
ਤਰਸ ਦੇ ਆਧਾਰ ਤੇ ਵੀ ਐਤਕੀ ਵੋਟ ਆ ਰਹੀ ਹੈ ਜੀ।
ਹਾਂਜੀ,
ਤਰਸ ਦੇ ਆਧਾਰ ਤੇ ਵੀ ਬਾਈ ਜੀ ਡਿੰਪੀ ਢਿੱਲੋਂ ਨੂੰ ਨਾ ਤਰਸ ਦੇ ਆਧਾਰ ਤੇ ਵੀ ਬਹੁਤ ਵੋਟ ਪੈ ਰਹੀ ਹੈ ਪਿੰਡ 'ਚੋਂ। ਅਸੀਂ ਸੱਥਾਂ ਸੁੱਥਾਂ ਜਾਂਦੇ ਹਾਂ, ਆਮ ਪਬਲਿਕ 'ਚ ਜਾਂਦੇ ਹਾਂ, ਕਿਸੇ ਦੇ ਘਰੇ ਜਾਂਦੇ ਹਾਂ, ਡਾਕਟਰੀ ਦਾ ਕੰਮ ਕਰਦੇ ਹਾਂ, ਜਦੋਂ ਉਹ ਦੱਸਦੇ ਆ, ਉਹ ਕਹਿੰਦੇ ਵੀ ਬਾਈ ਢਿੱਲੋਂ ਨੂੰ ਨਾ ਐਰਕੀ ਐਰਕੀ ਜਿਹੜੇ ਕਾਂਗਰਸੀ ਬੰਦੇ ਜੀ ਕੱਟੜ, ਉਹ ਵੀ ਕਹਿੰਦੇ ਵੀ ਤਰਸ ਦੇ ਆਧਾਰ ਤੇ ਹੈ ਜਿਹੜੀ ਵੋਟ ਉਹ ਐਰਕੀ ਬਾਈ ਡਿੰਪੀ ਢਿੱਲੋਂ ਨੂੰ ਦੇਣੀ ਹੈ ਜੀ।
ਵੀ ਸਿੰਪਥੀ ਦੇ ਤੌਰ ਤੇ ਵੀ ਯਾਰ ਇੰਨੇ ਚਿਰ ਤੋਂ ਬੰਦਾ ਲੱਗਿਆ ਹੋਇਆ, ਐਤਕੀ ਡਿੰਪੀ ਹੁਣਾਂ ਨੂੰ ਵੋਟ ਪਾ ਕੇ ਦੇਖ ਲਈ, ਨਾਲੇ ਸਰਕਾਰ ਦੇ ਵਿੱਚ ਇਹਦਾ ਵੀ ਫਰਕ।
ਇਹ ਇਹ ਪਿਛਲੇ ਸਾਲਾਂ ਤੋਂ, ਕਈ ਸਾਲਾਂ ਤੋਂ ਲੜਦੇ ਆ ਰਹੇ ਆ, ਚੋਣ ਹਾਰਦੇ ਰਹੇ ਆ, ਪਰ ਇਹ ਲੋਕਾਂ 'ਚ ਫਿਰ ਵੀ ਵਿਚਰਦੇ ਰਹੇ ਆ। ਕਿਸੇ ਦੇ ਮਰਗ ਹੋ ਗਈ, ਕਿਸੇ ਦੇ ਵਿਆਹ ਹੈ, ਇਹਨਾਂ ਨੂੰ ਕਾਰਡ ਦੇਣ ਦੀ ਢੇਰ ਹੁੰਦੀ ਸੀ, ਇਹਨਾਂ ਨੇ ਝੱਟ ਪਹੁੰਚ ਜਾਣਾ ਹੁੰਦਾ ਸੀਗਾ ਜੀ। ਇਸ ਕਰਕੇ ਇਹਨਾਂ ਨੂੰ ਆਧਾਰ ਦੇ ਜਿਹੜੀ ਹੈਗੀ ਆ ਤਰਸ ਦੇ ਆਧਾਰ ਤੇ ਵੋਟ ਆ ਜਿਹੜੀ, ਉਹ ਬਹੁਤ ਹੀ ਜ਼ਿਆਦਾ ਪੈ ਰਹੀ ਹੈ ਜੀ।
ਬਣੂਗੀ ਗੱਲ ਇਸ ਵਾਰ ਤਰਸ ਦੇ ਆਧਾਰ ਤੇ ਵੀ ਲੋਕ ਕਹਿੰਦੇ ਵੀ ਤਰਸ ਡਿੰਪੀ ਉਹਨਾਂ ਦੇ ਤਰਸ ਖਾ ਕੇ ਵੋਟ ਪਾ ਦਿਓ ਐਤਕੀ ਭਾਈ।
ਚਾਹੇ ਤਰਸ ਨਾ ਪਵੇ, ਚਾਹੇ ਮੇਰੇ ਕੰਮਾਂ ਦੇ ਆਧਾਰ ਤੇ ਪਵੇ, ਚਾਹੇ ਪਿਆਰ ਨਾ ਪਵੇ, ਪਰ ਵੋਟ ਪਊਗੀ, ਵੋਟ, ਹਾਂ ਵੋਟ ਪਊਗੀ। Thank you.
ਹਾਂਜੀ,
ਪਿਛਲਾ ਸਾਡਾ ਕਮਾਂਡਰ ਮਾੜਾ ਸੀਗਾ, ਸਰਕਾਰ 'ਚ ਕੋਈ ਕਮੀ ਨਹੀਂ ਸੀਗੀ ਪਿਛਲੀ।
ਸਾਡੇ ਕੋਲ ਦੋ ਤਰ੍ਹਾਂ ਦੋ ਵੋਟਾਂ ਜੀ, ਆਮ ਆਦਮੀ ਪਾਰਟੀ ਦੀ ਵੋਟ ਅਠਾਰਾਂ ਉੱਨੀ ਸੌ ਇਸ ਪਿੰਡ ਦੇ ਵਿੱਚ, ਉਹ ਵੀ ਇੱਧਰ ਜਾਣੀ ਹੈ। ਕੋਈ ਅਕਾਲੀ ਪਾਰਟੀ ਦੀ ਵੋਟ ਆ ਜਿਹੜੀ ਅਠਾਰਾਂ ਉੱਨੀ ਸੌ ਵੋਟ ਉਹਨਾਂ ਦੀ, ਉਹ ਵੀ ਇੱਧਰ ਜਾਣੀ ਹੈ। ਇਹ ਵੀ ਪੈਂਤੀ ਛੱਤੀ ਸੌ।
ਬੀਬੀਆਂ ਨੂੰ ਪੁੱਛ ਲਈ, ਬੀਬੀਆਂ ਵੋਟ ਪਾਉਣਗੀਆਂ ਕਿ ਨਹੀਂ? ਕਿਹਨਾਂ ਨਾਲ ਗੱਲ ਕਰੀਏ? ਬੀਬੀ ਜੀ ਵੋਟ ਪਾਉਂਗੇ ਕਿੱਦਾਂ? ਤੁਹਾਨੂੰ ਕੀ ਲੱਗ, ਬੀਬੀਆਂ ਨੂੰ ਕੀ ਲੱਗਦਾ?
ਪਾਵਾਂਗੇ ਜ਼ਰੂਰ, ਪਾਵਾਂਗੇ, ਪਾਵਾਂਗੇ ਵੋਟ।
ਕਿਉਂਕਿ ਇਹ ਦੂਜੇ ਪਾਸੇ ਇੱਕ ਬੀਬੀ ਖੜੀ ਹੈ ਅਮਰਤਾ ਵੜਿੰਗ ਹੋਣੀ, ਇਹ ਤਾਂ ਨਹੀਂ ਵੀ ਬੀਬੀ ਬੀਬੀ ਕਰਕੇ ਵੀ ਭਾਈ ਬੀਬੀ ਨੂੰ ਸਪੋਰਟ ਕਰਦੀ ਹੈ?
ਪਾਵਾਂਗੇ, ਹਾਂ ਇੱਧਰ ਹੀ ਪਾਵਾਂਗੇ।
ਜ਼ੋਰ ਲੱਗੇ ਮੈਂ ਲਾਉ ਆ, ਮੇਰੀ ਉਮਰ ਵੱਧ ਜੂ ਬਾਈ ਜਿੱਤ ਜੇ ਤਾਂ।
ਅੱਛਾ, ਡਿੰਪੀ ਹੁਣੀ ਜਿੱਤ ਜਾਣ।
ਹਾਂ, ਮੇਰੀ ਉਮਰ ਵੱਧ।
ਕਿੰਨੀ ਉਮਰ ਹੈ ਬੇਬੇ ਤੁਹਾਡੀ?
ਮੇਰੀ ਹੋਊਗੀ ਸੱਠ ਸਾਲ, ਸੱਤਰ। ਹਾਂ, ਮੈਨੂੰ ਬਹੁਤ ਚਾਅ ਜਿੱਤ ਜੇ ਤੇ ਇਹ ਸਾਨੂੰ ਮੌਕਾ ਆਇਆ ਇਹਦੇ ਪਾਉਣ ਦਾ। ਅੱਗੇ ਬਹੁਤ ਵਾਰੀ ਪਾਈਆਂ ਸੀ, ਜਿੱਤਿਆ ਨਹੀਂ ਸੀ। ਐਤਕੀ ਜਿੱਤ ਜੇ, ਬਹੁਤ ਵੱਡਾ ਚਾਅ ਹੈ ਸਾਨੂੰ। ਇਹੀ ਕੰਮ ਸਮਾਰਿਆ, ਟੂਟੀ ਦਾ ਪਾਣੀ ਆਮ ਆਉਂਦਾ। ਮੈਂ ਤਾਂ ਉਦੋਂ ਦੀ ਸ਼ੁਕਰ ਕਰਦੀ ਹਾਂ ਜਿੱਦਾਂ ਦਾ ਟੂਟੀ ਦਾ ਪਾਣੀ ਆਉਣ ਲੱਗਿਆ। ਪਹਿਲਾਂ ਤਾਂ ਬਾਲਟੀ ਮੇਰੇ ਵਰਗੀ ਬਾਲਟੀ ਚੱਕੀ ਫਿਰਦੀ, ਤੌੜਾ ਚੱਕੀ ਫਿਰਦੀ, ਹੁਣ ਘਰੇ ਪਾਣੀ ਆਮ ਆਉਂਦਾ ਟੂਟੀ। ਹਾਂ,
thank you. ਤਾਂ ਲਗਾਤਾਰ ਪਿੰਡਾਂ ਦੇ ਵਿੱਚ ਡਿੰਪੀ ਢਿੱਲੋਂ ਹੁਣੇ ਜਿੱਥੇ ਪ੍ਰਚਾਰ ਕਰ ਰਹੇ ਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਲੋਕ ਕਹਿ ਰਹੇ ਨੇ ਕਿ ਇਸ ਵਾਰ ਡਿੰਪੀ ਹੁਣਾਂ ਨੂੰ ਵੋਟਾਂ ਤਰਸ ਦੇ ਆਧਾਰ ਤੇ ਵੀ ਪੈਣਗੀਆਂ ਔਰ ਡਿੰਪੀ ਹੁਣਾਂ ਦੇ ਤਜਰਬੇ ਨੂੰ ਦੇਖ ਕੇ ਵੀ ਲੋਕ ਵੋਟਾਂ ਪਾਉਣਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਗਿੱਦੜਬਾਹਾ।